ਹਾਂ ਓਏ, ਕਿੱਦਾਂ ਤੂੰ ਤੇ ਲੰਮੇ ਪਏ ਆ? ਮੈਨੂੰ ਦੱਸਿਆ ਨਹੀਂ ਆ।
ਤੇ ਤੂੰ ਵੀ ਆ ਜਾ, ਤੈਨੂੰ ਕਿਹਨੇ ਰੋਕਿਆ ਵਾ?
ਤੇ ਮੈਂ ਥਾਂ ਤੇ ਬੈਠੀ ਸੀ, ਤੂੰ ਤੇ ਮੇਰੇ ਤੋਂ ਦੂਰ ਦੂਰ ਰਹਿੰਦੇ ਆ। ਦੂਜਾ ਵਾਹ ਕੋਣਾ ਵਾ ਜਿੱਦਾਂ ਮੈਂ ਵੀਰ ਨੇ ਕਾਇਆ ਵਾ।
ਉਹ ਚੁੱਪ ਕਰ ਬਾਬਾ, ਮੈਨੂੰ ਉਹ ਵਰਗਾ ਨਾ ਬਣਾ ਚੰਗਾ।
ਹੂੰ।
ਕਰਾਉਣਾ ਦੂਜਾ ਵਿਆਹ, ਇੱਕ ਵਾਰੀ ਮੈਨੂੰ ਟਿਕਣ ਨਹੀਂ ਦੇਣ ਦੀ ਤੇ ਦੂਜੀ ਬਸ ਮੇਰਾ ਗਿਆ ਸਮਝੋ ਫਿਰ।
ਤੇ ਤੂੰ- ਤੇ ਮੈਨੂੰ ਬੋਲਦੇ ਨੀ ਇੰਨਾ। ਹਾਂ, ਕਿਤੇ ਆਵਾਜ਼ ਹੀ ਨੀ ਮਾਈ ਜੋ ਨਹੀਂ ਆ ਜਾ। ਮੈਂ ਥਾਂ ਤੇ ਅੰਦਰ ਬੈਠਾ ਹਾਂ ਕਦੋਂ ਦਾ।
ਉਹ ਮੈਂ ਤਾਂ ਬਾਹਰੋਂ ਆਇਆ ਸੀਗਾ ਤੇ ਮੈਂ ਕਿਹਾ ਚੱਲ ਇੱਥੇ ਧੁੱਪ ਹੀ, ਮੈਂ ਕਿਹਾ ਚੱਲ ਬਹਿ ਜਾਣਾ, ਮੈਨੂੰ ਹੁਣ ਕੀ ਪਤਾ ਵੀ ਤੂੰ ਅੰਦਰ ਵਾ। ਮੈਂ ਕਿਹਾ ਬਾਹਰ ਨੂੰ ਨਾ ਗਈ ਹੋਵੇਂ ਇੱਧਰ ਚਾਚੇ ਤਾਏ ਘਰ। ਨਾਲੇ ਮੇਰੀ ਗੱਲ ਸੁਣ ਕਮਲੀਏ, ਕੱਲ ਤੇ ਕੱਲ ਤੇ ਖਾਧੀ ਉਹ ਮੁਰਗੇ ਨਾਲ ਰੋਟੀ, ਮਜ਼ਾ ਆ ਗਿਆ ਸੀ।
ਕੀ? ਹੂੰ।
ਤੇ ਅੱਜ ਮੰਮੀ ਨੇ ਕਿਹਾ ਵੀ ਬੱਕਰੇ ਨਾਲ ਖਾਣੀ ਓ।
ਓਏ ਮੈਂ ਮਰ ਜਾ, ਭੁੱਖਾ ਵਾ ਤੂੰ?
ਹਾਂ।
ਹਾਂ, ਛੋਲੇ ਘੱਲ ਕੇ ਲੈਣ ਦੇ ਤੇ ਤੂੰ ਲੋਚ ਤੇ ਬਤਰਾ ਚਾਹੀਦਾ, ਕਦੀ ਮੁੱਦਾ ਚਾਹੀਦਾ ਲੋਚ ਹੈ। ਹੱਦ ਉਹਦੀ ਆ, ਮੱਛੀ ਲਾ ਦੋ ਬੂਤਾ ਇਹੋ ਥਾਂ ਥਾਂ ਤੇ ਤਿੱਦਾਂ ਮੋਟਾ ਹੋ ਗਿਆ ਵੇ ਤੂੰ। ਹਾਂ।
ਤੇ ਤੈਨੂੰ ਨੀ ਭੁੱਖ ਲੱਗਦੀ? ਭੁੱਖ ਸਾਰਿਆਂ ਤੇ ਸਾਰਿਆਂ ਨੂੰ ਭੁੱਖ ਲੱਗਦੀ ਆ।
ਮੈਂ ਖਾਂਦੀ ਨੀ। ਮੈਂ ਖਾਂਦੀ ਨੀ, ਮੈਂ ਨੀ ਖਾਂਦੀ।
ਪਰ ਮੈਂ ਤਾਂ ਖਾਣਾ ਨਾ।
ਹਾਂ, ਤਾਂਹੀ ਤੇ ਬੋਲਦੀ ਤੇ ਤੂੰ ਤਿੰਨੀ ਵੇਥਾ ਨਹਾਉਂਦਾ ਹੈ ਨੀ।
ਚੱਲ
ਹਾਂ,
ਮੂੰਹ ਚੁੱਕ ਨਹੀਂ ਆਉਂਦੀ ਵੈਸੇ। ਕੋਈ ਨੀ ਨਹਾ ਲੂੰਗਾ।
ਬੁੱਚ ਕੀਤਾ ਹੀ ਕਰਦਾ ਮੁੱਗਾ ਖਾ ਕੇ।
ਕੀਤਾ ਹੀ।
ਹਾਂ, ਮ- ਪਹਿਲਾਂ ਪਚਿਆ ਨੀ ਅੱਜ ਬਕਲਾ ਲਾ ਦੋ। ਕਹਿ ਦਿੰਨੀ ਮੈਂ ਬੀਬੀ ਨੂੰ, ਬੀਬੀ ਲਾ ਦੂਗੀ ਤੇ ਠੀਕ ਆ, ਨਹੀਂ ਲਾ ਦੂਗੀ ਤੇ ਮੈਨੂੰ ਨੀ ਪਤਾ, ਅੱਜ ਫੇਰ ਅ, ਦਾਲ ਹੀ ਧਰਨੀ ਆ।
ਹਾਂ ਹਾਂ ਕਹਿ ਦੀ।
ਆਹ।
ਚੱਲ ਡੈਡੀ ਨੂੰ ਕਹਿ ਦੀ ਜੇ ਬੀਬੀ ਨਾ ਮੰਨੂਗੀ, ਆਪਣੇ ਬੀਬੀ ਨੇ ਮੰਨ ਜਾਣਾ ਵਾ।
ਉਹ ਪਾਪੇ ਨੇ ਦਿੱਤੇ ਹੋਇਆ ਮੈਨੂੰ, ਉਹ ਕਹਿੰਦਾ ਲੋਧ ਫਿਰ ਮੈਂ ਤਾਂ ਪੋਨੀ ਤੂੰ।
ਕਮਲੀਏ ਤੇਰੇ ਕਿਹਾ ਨਹੀਂ ਮੋੜਦੇ, ਮੈਨੂੰ ਪਤਾ ਵਾ। ਤੇਰੀ ਮੰਨਦੀ ਆ ਮੰਮੀ, ਡੈਡੀ ਵੀ ਮੰਨਦਾ ਵਾ।
ਏਦਾਂ ਹੀ ਨਾ ਮੈਂ ਤੁਰੀ ਆ ਉਹਨਾਂ ਦੀ, ਮੰਨਣਾ ਨੀ ਉਹਨਾਂ ਨੇ।
ਆਹੋ। ਹੂੰ।
ਤੇ ਤੂੰ ਜਾਈ ਜਾਈਆਂ ਵਾਲੇ ਕੰਮ ਤਰਿਆ ਤਰ ਲੋਜ ਹੀ ਬੂਤਾ ਮੁੱਦਾ ਬਤਰਾ ਮੱਛੀ ਇਹ ਚੀਜ਼ਾਂ ਖਾਣਾ ਬੋ ਨੀ ਮੁੱਦੀ ਆਉਂਦੀ ਤੈਨੀ। ਹਾਂ,
ਤਾਂ ਧੋ ਕੇ ਖਾਈ ਦੀ, ਮੈਂ ਕਿਹੜਾ ਕੱਚੀ ਖਾ ਜਾਂਦਾ ਵਾ।
ਤੈ ਦਿੰਨੀ ਆ ਮੈਂ, ਲਾ ਦੂ ਤੇ ਪਾਪਾ ਠੀਕ ਆ, ਨਹੀਂ ਤੇ ਮੈਨੂੰ ਨੀ ਪਤਾ।
ਆਹੋ ਕਹਿ ਦੀ ਕੋਈ ਗੱਲ ਨਹੀਂ। ਹੂੰ।
ਦਾਲ ਧਰਨੀ ਅੱਜ ਬੀਬੀ ਨੇ, ਜੇ ਨਹੀਂ ਲਾ ਤੇ ਦਿੱਤਾ ਆਪੀ ਜਿਹੜੀ ਜਿਹੜਾ ਮੁੱਗਾ ਖਾਦਾ ਨਾ ਕੱਲ ਵਾਲਾ, ਉਹਨੇ ਤੇ ਢਿੱਡ 'ਚ ਜਾ ਕੇ ਆਪੀ ਦਾਲ ਚੁੱਗ ਲੈਣੀ ਆ। ਆਹੋ, ਤੇ ਨਾਲੇ ਮੇਰੀ ਦਾਲ ਸੁਣ ਲਓ, ਜਦੋਂ ਧੁੱਪੇ ਬਹਿ ਆ ਮੈਨੂੰ ਆਵਾਜ਼ ਦੇ ਦਿਆ ਕਰੋ, ਤੱਲੇ ਤੱਲੇ ਬਹਿੰਦੇ ਆ।
ਉਹ ਦੇ ਦਿਆ ਕਰੂੰਗਾ ਬਾਬਾ ਆਵਾਜ਼।
ਆਹੋ।
ਤੇ ਹੁਣ ਮੈਂ ਸਾਰੇ ਘਰ ਦੇ ਕੰਮ ਕਰਦਾ ਤੇ ਮੈਂ ਰੋਟੀ ਵੀ ਨਹੀਂ ਖਾਣੀ ਦੱਸ, ਜੇ ਕਹਿ ਤਾ ਤਾਂ ਫਿਰ ਕੀ ਹੋ ਗਿਆ?
ਮੈਂ ਤੇ ਫੇਰ ਤੀ ਹੋ ਗਿਆ, ਨਾਲ ਪਾਪੇ ਨਾਲ ਪੱਠੇ ਪਾ ਦਿੰਨੇ ਆ ਤੇ।
ਹੂੰ।
ਆਹੋ, ਪਾਪਾ ਤੱਲਾ ਵਾ, ਵੱਡਾ ਵੀਰ ਵੀ ਬਾਹਰ, ਨਿੱਕਾ ਵੀ ਚੱਲ ਪਿਆ।
ਤੇ ਮੈਂ ਮੈਂ ਕਿਹੜਾ ਮਨਾ ਕੀਤਾ ਵਾ? ਮੈਂ ਕਰਦਾ ਹੀ ਆ ਘਰ ਦੇ ਕੰਮ ਹੁਣ।
ਨੀ ਤੇ ਜਾਈ ਬੰਨਾ ਤੇ ਫੇਰ ਕੀ ਹੋ ਗਿਆ, ਜਾਈ ਵੀ ਜਾਈ ਵੀ ਕਰਦੇ ਆ, ਫੇਰ ਕੀ ਹੋ ਗਿਆ, ਪੱਠੇ ਪਾ ਲੈਂਦੇ ਪਾਪੇ ਨਾਲ ਤੇ।
ਜਦੋਂ ਦੇ ਮੰਨੇ ਹੋਣੀ ਬਾਹਰ ਚੱਲ ਗਏ, ਉਹ ਵੀ ਕਦੇ ਫੋਨ ਨਹੀਂ ਕਰਦੇ। ਤੇ ਫਿਰ ਜਾਈ ਨੇ ਖਾਣਾ ਨਹੀਂ ਮੁਰਗਾ?
ਹੂੰ, ਲੋਜ ਮੋਗਾ ਚਾਹੀਦਾ ਲੋਜ ਹੀ ਹੋਇਆ ਤੇ ਤੇ ਸੋਚ ਮਹੀਨੇ ਚ ਤੇ ਦਿਨ ਲਾਂਦਾ। ਹਾਂ, ਕਹਿ ਦਿੰਨੀ ਮੈਂ ਜਾ ਤੇ।
ਆਹੋ ਚੱਲ ਕਹਿ ਦੀ। ਚੱਲ ਜਾ, ਸਿਰ ਪੀੜ ਹੀ ਲਾ ਦਿੰਦੀ ਇਹਦੇ ਕਮਲੀ।
ਬੀਬੀ ਬੀਬੀ।
ਧੁੱਪੇ ਵੀ ਦੋ ਮਿੰਟ ਬਹਿ ਗਿਆ, ਮੈਨੂੰ ਆਵਾਜ਼ ਮਾਰ ਲਓ।
ਚਲੋ ਮਨਾ ਪੈ ਲੰਮੇ ਤੂੰ।
ਲੈ ਵੀ ਖੱਪ ਜਾਂਦੀ ਮੈਂ ਸਾਰੀ ਦਿਹਾੜੀ। ਆਹ ਜਿਹੜੀ ਸੋਨੀਆ ਨਾ, ਇਹਨੇ ਮੈਨੂੰ ਬੜਾ ਸਤਾਇਆ ਵਾ। ਇੱਕ ਤੇ ਨਿਆਣੇ ਨੀ ਉਹ ਫੋਨ ਕਰਦੇ ਬਾਹਰੋਂ ਚੱਜ ਨਾਲ, ਇੱਕ ਇਹਨੂੰ ਇੰਨਾ ਨਹੀਂ ਪਤਾ ਵੀ ਚਾਦਰਾਂ ਧੋਤੀਆਂ ਵਾ, ਮੈਂ ਆਪਣੀ ਮਾਂ ਦੇ ਲਾਗੋਂ ਜੋੜ ਕੇ ਹੀ ਰੱਖ ਲਾਂ, ਚੁੱਕ ਕੇ ਹੀ ਰੱਖ ਲਾਂ। ਪਰ ਨਾ, ਇਹਨੂੰ ਤੇ ਬਸ ਇਹੋ ਹੀ ਉਹ ਆਹ ਬਣਾ ਦੇ ਮੈਨੂੰ, ਉਹ ਬਣਾ ਦੇ, ਆਹ ਖਾਣਾ ਮੈਂ, ਉਹ ਖਾਣਾ। ਇਹ ਤੋਂ ਬਗੈਰ ਨਹੀਂ ਮੈਨੂੰ ਕੋਈ ਕੰਮ ਵੀ। ਸਾਹ ਚੜ ਗਿਆ ਮੈਨੂੰ ਤੇ ਆਪ।
ਬੀਬੀ।
ਹਾਂ।
ਤੀ ਤੰਨੀ ਆ।
ਸਿਰ ਤੇਰਾ ਕਰਨ ਡਈ ਆ, ਕੰਮ ਸਾਰਾ ਹੋ ਜਾਂਦਾ, ਉਦੋਂ ਆਣ ਨਿਕਲਦੀ ਆ ਕਦੀ ਕਿਸੇ ਪਾਸੇ ਨੂੰ, ਕਦੀ ਕਿਸੇ ਪਾਸੇ ਨੂੰ। ਮੈਨੂੰ ਤੇਰੀ ਨੀ ਸਮਝ ਲੱਗਦੀ ਵੀ ਤੂੰ ਕੀ ਕਰਦੀ ਫਿਰਦੀ ਆ।
ਬੀਬੀ, ਤੂੰ ਮੈਨੂੰ ਏਦਾਂ ਗੁੱਸੇ ਨਾਲ ਹੀ ਪੈਂਦੀ ਰਹਿੰਦੀ ਆ ਬਾਅਦ ਚ।
ਤੇ ਕੀ ਤੈਨੂੰ ਹੁਣ ਕਰਿਆ ਕਰਾਂ?
ਕਦੀ ਤੇ ਪਿਆਰ ਨਾਲ ਬੋਲਿਆ ਕਰ।
ਪਿਆਰ ਵਾਲੇ ਕੰਮ ਹੀ ਨਹੀਂ ਕਰਦੀ ਤੂੰ, ਤੈਨੂੰ ਸਮਝ ਨਹੀਂ ਲੱਗਦੀ ਮਾਸਾ ਵੀ?
ਤੇ ਮੈਂ ਤੇ ਮੈਂ ਪੇਟਿਆ ਧਾਰਾ ਹੀ ਪੇਟਿਆ ਧਾਰਾ ਤੇ ਵੀ ਕੰਮ ਤਰੀਦਾ ਵਾ।
ਨਹੀਂ ਭੈਣੇ, ਹੁਣ ਤੇ ਤੂੰ ਇੱਕ ਹਿਸਾਬ ਦੀ ਮੈਨੂੰ ਤੇ ਤੇਰੀ ਸਮਝ ਨੀ ਲੱਗਦੀ, ਤੂੰ ਤੇ ਐਂ ਤਾਂ ਪੱਕੀ ਆ ਗਈ ਹੁੰਨੀ ਆ।
ਤੇ ਤੂੰ ਆਪੇ ਕਿਹਾ ਸੀ ਪੱਤੀ ਲੈ ਆ ਇੱਥੇ।
ਤੇ ਪਰ
ਭਾਬੀਆਂ ਤੇ ਹੁਣ ਇਹ ਵੱਡੀ ਤੂੰ ਕੱਢ ਦਿੱਤੀ ਆ, ਮਿੱਟੀ ਬਾਹਰ ਚਲਦੀ ਆ, ਵੀਰ ਓਦਾਂ ਨਹੀਂ ਆਉਂਦਾ।
ਕਿੰਨੇ ਕੱਢ ਦਿੱਤੀ ਆ? ਕਿੰਨੇ ਕੱਢ ਦਿੱਤੀ ਆ?
ਤੂੰ ਹੀ ਤੇ ਆਈ ਆਈ ਬੀਬੀ, ਤੂੰ ਮਾਰਦੀ ਰਹਿੰਦੀ ਮੈਨੂੰ।
ਮੈਂ ਕੱਢੀ ਆ?
ਤੂੰ ਆਪੇ ਕਿਹਾ ਸੀ ਇਹਨੂੰ ਨੀ ਮਾਰਨਾ ਘਰ ਹੁਣ।
ਤੂੰ ਤਾਂ ਛੁੱਟਿਆਂ ਨੂੰ ਬਣਾਉਣ ਵਾਲੀ ਆ, ਤੂੰ ਮੇਰੀ ਧੀ ਹੋ ਗਈ ਨੀ ਮੇਰੇ ਵੱਲ ਦੀ ਬਣ ਡਈ।
ਛਾੜ ਮੇਰਾ ਵਾਲ ਖਾਤੇ ਆ, ਮੈਂ ਜਦੋਂ ਹੋਵੇ ਤਾਂ ਮੁੱਤੀਆਂ ਹੀ ਮਾਰਦੀ ਰਹਿੰਦੀ ਤੂੰ।
ਤੇ ਜਾ ਫਿਰ ਤੂੰ ਚਲ ਜਾ, ਜਿਹੜੀ ਕੱਢੀ ਉਹਦੇ ਕੋਲ ਚਲ ਜਾ, ਉਹਦੇ ਪੇਕੇ ਤੂੰ ਵੀ ਰਹਿ ਦਸ ਦਿਨ ਉੱਥੇ, ਨਾਲ ਤੈਨੂੰ ਪਤਾ ਲੱਗੇ।
ਮੈਂ ਧੁੱਪ ਕਰ, ਮੈਂ ਦਲ ਦੱਸਣੀ ਤੇ ਤੈਨੂੰ।
ਮੈਂ ਨੀ ਗੱਲ ਸੁਣਨੀ ਤੇਰੀ ਕੋਈ ਵੀ। ਤੂੰ ਤਾਂ ਗੱਲ ਕਰਕੇ ਮੈਨੂੰ ਸਾੜ ਦਿੰਨੀ ਆ, ਮੈਨੂੰ ਪਤਾ ਨੀ ਲੱਗਣ ਦਿੰਨੀ ਕਿਸੇ ਗੱਲ ਦਾ ਵੀ ਤੂੰ। ਮੈਂ ਖੱਪ ਗਈ ਲੀੜੇ ਜੋੜ ਜੋੜ ਕੇ ਰੱਖਣ ਡਈ ਜੋ ਚੱਤ, ਤੈਨੂੰ ਇੰਨਾ ਨੀ ਪਤਾ ਲੱਗਦਾ ਕਿਤੇ ਮੈਂ ਚਾਦਰਾਂ ਹੀ ਜੋੜ ਕੇ ਰੱਖਦਾ।
ਮੈਂ ਤੇ ਮੈਂ ਤੇ ਨਾ ਬੋਲਣਾ।
ਬੋਲਣਾ ਨੀ ਤੂੰ ਮੇਰੇ ਨੂੰ। ਆ ਰੰਗ ਸ਼ੰਗ ਤੈਨੂੰ ਲਾਉਣ ਦਾ ਬੜਾ ਪਤਾ, ਉਹ ਤੂੰ ਲੈ ਲਾ ਲੈਣੀ ਟਾਈਮ ਨਾਲ ਕੰਮ ਕਰਦਾ, ਤੈਨੂੰ ਮਾਸਾ ਨੀ ਪਤਾ ਲੱਗਦਾ।
ਨਹੀਂ ਤੇ ਮੈਂ ਆਪਣੇ ਨੂੰ ਮੈਂ ਤੇ ਇੱਥੇ ਲਾਏ ਆ।
ਸਮਰੀਤ ਦੀਆਂ ਵਰਦੀਆਂ ਜਾਂ ਮਸ਼ੀਨ ਚੋਂ ਕੱਢਣ ਵਾਲੀਆਂ, ਕੱਪੜੇ ਉਹਦੇ ਕੱਢਣ ਵਾਲੇ ਮਸ਼ੀਨ ਚੋਂ।
ਦਾਲੇ ਹੀ ਸੁਣ ਲਾ ਹੁਣ ਤੇ ਤੂੰ ਬੋਲੀ ਜਾਣਾ, ਬੋਲੀ ਜਾਣਾ।
ਇਹੋ ਹੀ ਗੱਲਾਂ ਕਰਨੀਆਂ ਜਿਹੜੀਆਂ ਕਰਨ ਡਈ ਆ, ਮੇਰੇ ਸਿਰ ਦਾ ਖਪਾ।
ਮੈਂ ਪੋਇਆ ਤੈਨਾਂ ਬਤਰਾ ਲਾ ਦੇ ਅੱਜ।
ਕੀ?
ਬਤਰਾ ਲਾ ਦੇ।
ਤੈਨੂੰ ਉਹ ਲਿਆਦਾ ਨਾਲ ਹੀ?
ਬੀਬੀ, ਤੂੰ ਓਦਾਂ ਮਾਰਦੀ ਤੇ ਤੂੰ ਪ੍ਰਾਣਾ ਦਲ ਦਾਲਿਆ ਤਾਂ ਤੂੰ ਮਾਰਦੀ ਆ।
ਸੋਨੀਆ, ਗੱਲ ਚੱਜ ਦੀ ਕਰੇ ਤੇ ਮੈਂ ਤੈਨੂੰ ਬਹੁਤ ਪਿਆਰ ਕਰਾਂ। ਜਦੋਂ ਗੱਲ ਤੂੰ ਇਦਾਂ ਦੀ ਕਰਦੀ ਨਾ, ਮੇਰਾ ਜੀ ਕਰਦਾ ਤੈਨੂੰ ਗਲ ਘੁੱਟ ਕੇ ਮਾਰਦਾ ਤੈਨੂੰ, ਇਹੋ ਜਿਹੀ ਸ਼ੈਤਾਨ ਜੰਮਣ ਨਾਲੋਂ ਕੋਈ ਥੋੜਿਆ ਹੈਗਾ।
ਤੇ ਮੈਂ ਥਾਨੀ ਆ, ਮੈਂ ਥਾਨੀ ਆ ਦੱਸ। ਹੂੰ।
ਹੁਣ ਕੀ ਆਂਦਾ ਵਾ?
ਹੂੰ, ਤੈਂਦਾ ਕੱਲ ਮੁੱਦਾ ਬੜਾ ਸ਼ਾਦ ਬਣਿਆ ਦਾ, ਅੱਜ ਬਤਰਾ ਲਾ ਦੋ।
ਉਹਦੀ ਤਾਂ ਜ਼ਬਾਨ ਲਮਕਦੀ ਆ ਫਿਰ। ਹੈ ਉਹਨੇ ਇੱਥੇ ਕੀ ਕੰਮ ਕਰਨ ਡਿਆ ਵਾ ਉਹ?
ਪੱਥੇ ਨੀ ਲਾਉਂਦਾ, ਪੱਥੇ ਵੱਧ ਤੇ ਲਿਆਉਂਦਾ, ਤੂੰ ਤੱਦਾ ਵੀ ਮੱਧਾ ਤਾਦੀਆਂ ਨੂੰ ਪਾਉਂਦਾ, ਪਾਣੀ ਵੀ ਦੋਂਦਾ, ਤਿੰਨੇ ਕੰਮ ਦਾਦਾ ਵਾ ਤੇ ਮੁੰਡਿਆਂ ਨਾਲ ਵੱਧ ਕੰਮ ਦਾਦਾ ਮੈਂ ਪੋਇਆ। ਹਾਂ।
ਤੇ ਜਿਹੜੇ ਬੱਕਰੇ ਆਉਂਦੇ ਤੇ ਜਿਹੜੇ ਆ ਆਉਂਦੇ ਮੁਰਗੇ, ਉਹ ਕਿੰਨੇ ਦੇ ਆਉਂਦੇ ਆ?
ਤੇ ਫੇਤੀ ਆ ਜਾਈ ਆ ਦਾਦਾ ਉਹ।
ਜਵਾਈ ਨੂੰ ਸਿਰ ਤੇ ਚੁੱਕ ਲੈਨੀ ਆ, ਜਵਾਈ ਆ ਤੇ ਇਹਦੇ ਨਾਲ ਤੇ ਸਾਨੂੰ ਬੰਦਾ ਰੱਖਣਾ ਚੰਗਾ ਵਾ, ਉਹ ਉਹ ਥੋੜੇ ਪੈਸੇ ਤੇ ਸਰ ਜਾਣਾ।
ਤੇ ਲਾਇਆ ਉਹਨੂੰ ਪੈਸੇ ਦੇ ਤੂੰ ਤੇ ਉਹੀ ਪੈਸੇ ਦੇ ਮੇਰੇ ਪੋਨੇ ਨੂੰ ਬੱਤਰਾ ਲਾ ਦੇ।
ਅੱਛਾ ਘਰੇ ਖਵਾਲੀ ਜਾਵਾਂ, ਸਭ ਕੁਝ ਜਾੜੀ ਜਾਵਾਂ, ਅੱਗੇ ਤੇ ਨਾ ਕਰਕੇ ਜਾਣਾ ਵੱਡਾ ਕੁਛ ਦਿੰਦਾ ਹੀ ਪੈਸਾ ਧੇਲਾ, ਕਿਤੇ ਹੁਣ ਫੋਨ ਨਹੀਂ ਕਰਦਾ, ਕਿਤੇ ਕੁਛ ਨਹੀਂ ਆ।
ਆਹੋ
ਹੈ ਅੱਜ ਨਿੱਕੇ ਚਲ ਗਏ ਈ ਉਹ, ਜੇ ਮੈਂ ਇਹਨਾਂ ਨੂੰ ਫੋਨ ਲਾਉਨੇ ਆ ਆਪਾਂ ਸਾਡੇ ਨਾਲ ਉਨੀ ਗੱਲ ਕਰ ਲੈਂਦੇ ਆ। ਇਹਨਾਂ ਨੂੰ ਇੰਨੀ ਸ਼ਰਮ ਨਹੀਂ ਆਉਂਦੀ ਕਿ ਇੰਨਾ ਪੈਸਾ ਧੇਲਾ ਲਾ ਕੇ ਬਾਹਰ ਗਏ ਆ ਤੇ ਕਿਤੇ ਅਸੀਂ ਫੋਨ ਤੇ ਗੱਲ ਹੀ ਕਰ ਲਈਏ ਆਪਣੇ ਮਾਂ ਪਿਓ ਨਾਲ। ਆਪੋ ਤੇ ਫੋਨ ਲਾਉਣਾ ਹੀ ਨਾ ਹੋਇਆ ਉਹਨਾਂ ਨੇ।
ਮੈਂ ਤੀ ਤਰ੍ਹਾਂ ਤੇਰੇ ਮੁੰਡੇ ਤੇਰੇ ਨੂੰਹ ਮੈਂ ਤੀ ਤਰ੍ਹਾਂ ਮੈਨੂੰ ਤੇ ਤੂੰ ਮਾਰ ਦੇ ਲੈਣੀ, ਮਾਰ ਮਾਰ ਤੇ ਛਾਪਾ ਮਤਾ ਦੇ ਮੇਰਾ, ਮਾਰ ਦੇ ਮੈਨੂੰ।
ਦੱਸ
ਆਹੋ ਮੈਂ ਤੈਨੂੰ ਪਾਪੇ ਨੂੰ ਦੱਸ ਦਿੰਨੀ ਆ, ਤੂੰ ਨੀ ਮੇਰੀ ਗੱਲ ਸੁਣੀ, ਤੂੰ ਮਾਂ ਦੀ ਲੈਣੀ ਪਾਪਾ ਨੀ ਮਾਰਦਾ, ਪਾਪਾ ਪਾ ਦਾਦਾ ਵਾ, ਤੈਨੂੰ ਨੀ ਮੈਂ ਦੱਸਣਾ ਦੁੱਧ ਵੀ।
ਤੂੰ ਬਚ ਗਈ ਆ ਮੇਰੇ ਕੋਲ, ਮੈਂ ਤੇਰੇ ਮੁੱਕੀਆਂ ਮਾਰ ਮਾਰ ਕੇ ਤੇਰਾ ਵੇਖੀ ਮੈਂ ਕੀ ਹਾਲ ਕਰ ਦੇਣਾ ਸੀਗਾ। ਜ਼ਬਾਨਾਂ ਲਮਕਦੀਆਂ ਇਹਨਾਂ ਦੀਆਂ ਬੱਕਰੇ ਖਾਣ ਨੂੰ, ਕਦੀ ਮੁਰਗੇ ਖਾਣ ਨੂੰ। ਹਾਏ ਸ਼ਰਮ ਨਹੀਂ ਕਰਦਾ ਪ੍ਰਾਹੁਣਾ ਵੀ ਕਿ ਮੈਂ ਕਿੱਦਾਂ ਮੂੰਹੋਂ ਗੱਲ ਕੱਢ ਲੈਂਦਾ ਕਿ ਅੱਜ ਮੈਨੂੰ ਆਹ ਚਾਹੀਦਾ ਉਹ ਚਾਹੀਦਾ। ਇਹ ਕੁੜੀ ਸਾਡੀ ਚੱਜ ਦੀ ਹੋਵੇ ਨਾ ਤੇ ਸਾਰਾ ਕੁਝ ਸੰਭਾਲ ਲੇ। ਇਹ ਜਿਹੜੀ ਗੱਲ ਕਰਦਾ ਵਾ ਟਪਕ ਕੇ ਆ ਜਾਂਦੀ ਇੱਧਰ, ਮਾਂ ਨੂੰ ਦੱਸਦੀ ਆ, ਪਿਓ ਨੂੰ ਦੱਸਦੀ ਆ। ਅਸੀਂ ਤਾਂ ਅੱਗੇ ਉੱਜੜੇ ਪਏ ਆਂ, ਸਾਡੇ ਕੋਲ ਅੱਗੇ ਕੀ ਰਹਿ ਗਿਆ ਵਾ ਕੋਲ, ਸਾਡੇ ਕੋਈ ਪੈਸਾ ਨਹੀਂ, ਕੋਈ ਕੁਛ ਨਹੀਂ ਹੈਗਾ। ਉੱਤੋਂ ਇਹਨੇ ਆਣ ਕੇ ਹੁਣ ਅੱਜ ਮੁਰਗਾ ਦੱਸਤਾ, ਬੱਕਰਾ ਦੱਸਤਾ ਤੇ ਕੱਲ ਨੂੰ ਪਤਾ ਨਹੀਂ ਇਹਨੇ ਕੀ ਮੰਗਣ ਡਹਿ ਪੈਣਾ ਵਾ। ਕੋਈ ਗੱਲ ਨਹੀਂ, ਲੰਘਾਉਣੇ ਆ ਦੋ ਦਿਨ, ਫਿਰ ਪੁੱਛਦੀ ਆ ਭਰਾਵਾ ਏਦਾਂ ਨਹੀਂ ਸੂਤਰ ਆਉਣਾ ਸਾਡੇ ਕੋਲ, ਇੰਨੇ ਮੁਰਗੇ ਮੱਛੀਆਂ ਨਹੀਂ ਹੱਥੋਂ ਖਵਾਲੀਆਂ ਜਾਣੀਆਂ। ਆਹ
ਹਾਂ
ਪਾਪਾ ਬੀਬੀ ਮਾਰਦੀ ਆ
ਤੇ ਤੂੰ ਮਾਰ ਖਾਣ ਵਾਲੇ ਕੰਮ ਕਰਦੀ ਹੋਣੀ ਆ ਤੇ ਤੂੰ ਤਾਂ ਹੀ ਖਾਣੀ ਮਾਰ, ਇਹੋ ਜਿਹੇ ਕੰਮ ਨਾ ਕਰਿਆ ਕਰ।
ਜਦੋਂ ਦਾਦਰ ਮੁੱਤੀਆਂ ਮਾਰਦੀ ਰਹਿੰਦੀ, ਮੁੱਤੀਆਂ ਮਾਰਦੀ ਰਹਿੰਦੀ।
ਤੇ ਗੱਲ ਵੀ ਤੂੰ ਏਦਾਂ ਨਹੀਂ ਕਰਦੀ ਹੋਣੀ ਕੋਈ ਪੁੱਤ।
ਮੈਂ ਪਾਪਾ ਕੁੱਖ ਨਹੀਂ ਮੰਗਿਆ, ਉਹ ਮੇਰਾ ਪੋਣਾ ਕਹਿੰਦਾ ਬੱਕਰਾ ਲਾ ਦੇ ਅੱਜ।
ਹਾਏ ਹਾਏ, ਤੇਰੇ ਪ੍ਰਾਹੁਣੇ ਨੇ ਵੀ ਇੰਨਾ ਸਤਾਇਆ ਨਾ ਸਾਨੂੰ। ਕੱਲ ਤੇ ਜੇ ਮੈਂ ਉਹਨੂੰ ਮੁਰਗਾ ਲਿਆ ਕੇ ਦਿੱਤਾ ਸੀ, ਅੱਜ ਉਹ ਬੱਕਰਾ ਮੰਗਣ ਡੈ ਪਿਆ ਉਹ।
ਨਾ ਕਾਹਦਾ ਕਾਹਦਾ ਸਤਾਇਆ ਪਾਪਾ? ਲੋਹੇ ਦੇ ਪੱਥੇ ਕੁਤਰ ਕੇ ਲਾਉਂਦਾ, ਮੱਝਾਂ ਨੂੰ ਪਾਉਂਦਾ ਵਾ, ਆਏ ਤੂੰ ਕਿੰਨਾ ਸਤਾਇਆ ਵਾ।
ਕੀ ਇੱਕ ਦਿਨ ਅਸੀਂ ਵਾਂਢੇ ਚਲ ਗਏ ਤੇ ਪਾਤੇ ਤੇ ਤਾਂ ਕੀ ਹੋ ਗਿਆ ਹੈ?
ਹਮ, ਮੈਂ ਬੀਬੀ ਵਾਲਾ ਨਹੀਂ ਅੱਜ
ਚੱਲ ਰਹਿਣ ਦੇ, ਕੋ ਕੋਹ ਨਾ ਆਖੀ, ਚੁੱਪ ਕਰ ਜਾ। ਇੱਧਰ ਹੋ ਜਾ, ਮੈਂ ਨਾ ਮਾਰੇ, ਇੱਧਰ ਹੋ ਜਾ।
ਤੇ ਤਾਂ ਮੱਝ ਵੀ ਥੱਕ ਗਈ ਬੀਬੀ।
ਆਹੋ ਮੱਝ ਨੇ ਡਰਨਾ, ਤੂੰ ਨਹੀਂ ਨਾ ਡਰਦੀ।
ਨਹੀਂ, ਕਿਹੜੀ ਗੱਲੋਂ ਤੂੰ ਮੁੱਕੀਆਂ ਵੱਟਣ ਡਈ ਕੁੜੀ ਵੱਲ?
ਚੱਲ ਜਾ ਹੁਣ ਮੇਰੇ ਕੋਲ ਕਦੇ ਖਾ ਨਾ ਲਈ, ਚੱਲ ਜਾ, ਤੈਨੂੰ ਮੈਂ ਕਹਿਤਾ ਈ ਓ।
ਨਹੀਂ ਨਹੀਂ, ਕਿਹੜੀ ਗੱਲੋਂ ਮੈਨੂੰ ਪਤਾ ਲੱਗੇ ਕਿਹੜੀ ਗੱਲ?
ਦੱਸਦੀ ਆ ਮੈਂ ਗੱਲ ਤੈਨੂੰ, ਮੈਂ ਕਹਿਣਾ ਚੱਲ ਜਾ,
ਚੱਲ ਜਾ ਜਾ।
ਵੇਲਾ ਪਾਪਾ ਏਦਾਂ ਦਾਦੀ ਆ।
ਮਾਰ ਕੇ ਨਾ ਤੇਰੇ।
ਨਹੀਂ, ਮੇਰੇ ਨਾਲ ਗੱਲ ਕਰ, ਉਹ ਤੇ ਕਮਲੀ ਆ, ਤੈਨੂੰ ਪਤਾ ਤੇ ਹੈਗਾ ਵਾ, ਤੂੰ ਐਵੇਂ ਜਾਣ ਕੇ ਉਹਨੂੰ ਮਾਰੀ ਜਾਨੀ ਆ।
ਉਹ ਕਮਲੀ ਤੇ ਪ੍ਰਾਹੁਣਾ ਤੇ ਚੰਗਾ ਕਿ ਨਹੀਂਗਾ? ਜਵਾਈ ਜਿਹੜਾ ਤੁਹਾਡਾ ਉਹ ਤੇ ਚੰਗਾ ਨਾ।
ਕੀ ਕੀ ਚੰਗਾ ਜਵਾਈ
ਜੇ ਕੁੜੀ ਕਮਲੀ ਆ ਤੇ ਉਹ ਚੰਗਾ। ਕੱਲ ਉਹਨੂੰ ਮੁਰਗਾ ਲਿਆ ਕੇ ਦਿੱਤਾ ਤੇ ਅੱਜ ਉਹ ਮੰਗਣ ਡਿਆ ਈ ਬੱਕਰਾ।
ਹੈ ਉਹ ਤੇ ਮੈਂ ਲੱਗਾ ਤੇਰੇ ਨਾਲ ਗੱਲ ਕਰਨ ਪਿਆ, ਜੋ ਬੱਕਰਾ ਮੰਗਣ ਡਿਆ ਤੇ ਕੀ ਗੱਲ ਬੱਕਰਿਆਂ ਰੱਜ ਹੋ ਜਾਊਗਾ?
ਕੀ ਪਤਾ ਹੁਣ ਮੈਨੂੰ, ਇਸੇ ਗੱਲਾਂ ਮੈਂ ਉਹਦੇ ਦੁਆਲੇ ਹੋਈ ਆ, ਮੁੱਕੀਆਂ ਉਹਨੂੰ ਮਾਰੀਆਂ ਦੋ ਕੁ ਝੋੜਿਆ ਜਾਂ ਮਾਰੀਆਂ ਨੀ ਗੀਆਂ।
ਹੈ ਦਵਿੰਦਰ, ਜੇ ਇਹਨੇ ਇਹਨਾਂ ਨੇ ਇਹੋ ਚੀਜ਼ਾਂ ਖਾਣੀਆਂ ਤੇ ਫਿਰ ਆਪਣੇ ਘਰੇ ਰਹਿਣ। ਅਸੀਂ ਇਹ ਕੰਮ ਨਾ ਖਾਂਦੇ ਨਾ ਪੀਂਦੇ ਨਾ ਕੋਈ ਗੱਲ, ਤੇ ਉਹ ਗੱਲ ਸਤਾਉਣ ਵਾਲੀ ਗੱਲ ਹੋ ਗਈ।
ਹਾਏ ਆਪਾਂ ਤੇ ਹੁਣ
ਅਸੀਂ ਤੇ ਅੱਗੇ ਸਤੇ ਆ, ਇੱਕ ਤੇ ਸਾਨੂੰ ਉਹਨੇ ਸਤਾਇਆ ਬਾਹਰ ਵਾਲੇ ਨੇ, ਨਾ ਇਉਂ ਚਲ ਗਈ ਆਪਣੇ ਘਰ।
ਆਹੋ ਤੇ ਉੱਤੋਂ ਹੋਰ
ਆ ਦੂਜਾ ਜਿਹੜਾ ਵਾ ਇਹ ਤੈਨੂੰ ਪਤਾ ਵੇ ਫੋਨ ਹੀ ਨਹੀਂ ਕਰਦੇ।
ਜੇ ਆਪ ਲਾ ਲਓ ਤੇ ਚੁੱਕ ਲੈਂਦੇ ਮਾੜਾ ਮੋਟਾ, ਤੇ ਆਪੋ ਪਤਾ ਨਹੀਂ ਵੀ ਅਸੀਂ ਵੀ ਰਾਜੀ ਬਾਜੀ ਪੁੱਛ ਲਈਏ ਘਰਦਿਆਂ ਦੀ।
ਰੱਬ ਨੇ ਔਲਾਦ ਤੇ ਦਿੱਤੀ ਆ, ਪਰ ਦਵਿੰਦਰ ਸਤਾ ਇੱਕ ਸਤਾ, ਮੈਂ ਤੇ ਬੈਠਾ ਇਸੇ ਗੱਲ ਹੀ ਝੂਰੀ ਤੁਰਿਆ ਜਾਂਦਾ ਵੀ ਵੰਡ ਕੀ ਡਿਆ ਸਾਡੇ ਘਰ ਹੈ।
ਪਰ ਬੜਾ ਸਤਾਅ ਵਾ। ਤੇ ਹੁਣ ਮੈਂ ਆਖਣ ਡਈ ਵੀ ਇਹਨੂੰ ਮੈਂ ਕਹਿਤਾ, ਮੈਂ ਕਿਹਾ ਦਾਲ ਧਰਨੀ ਹੁਣ ਅਸੀਂ ਨੀ ਕੁਛ ਵੀ ਧਰਨਾ।
ਅੱਛਾ, ਤੇ ਇਹ ਆਂਦੀ ਆ ਵੀ ਲਿਆ ਕੇ ਦੋ ਹੁਣੇ।
ਸੱਚ ਦਾਲ ਤਾਂ ਜੇ ਕਹਿਣਾ ਸੀਗਾ ਧਰਨ ਨੂੰ ਤੇ ਅੱਗੋਂ ਹੀ ਪਾ ਕੇ ਰੌਲਾ ਇੱਕੋ ਜੇ ਮੱਝਦੀ ਮਗਰੋਂ ਤੇ ਰੌਲਾ ਏਦਾਂ ਪਾ ਦਿੰਦੀ, ਸਾਰੇ ਪਿੰਡ ਚੁੱਕਣਾ ਲੈ ਲੈਂਦੀ ਆ। ਮੈਂ ਤੂੰ ਨੀ ਮੈਨੂੰ ਲਿਆ ਕੇ ਦੇਣਾ ਮੁਰਗਾ, ਤੂੰ ਨੀ ਮੇਰੇ ਪ੍ਰਾਹੁਣੇ ਨੂੰ ਫੜਨਾ, ਮੈਂ ਭਾਪੇ ਨੂੰ ਕਹਿੰਦੀ ਜਾ ਕੇ। ਹੁਣ ਤੁਸੀਂ ਲਿਆ ਕੇ ਦੋਗੇ ਮੁਰਗਾ ਏਦਾਂ ਕਿ
ਆਹ ਮੈਂ ਕਦੀ ਵੀ ਜਾਣਾ, ਮੈਂ ਤੇ ਪੈਸੇ ਦੇਣੇ ਆ ਤੇ ਜਾ ਕੇ ਲੈ ਆਵੇ ਤੇ ਉੱਥੇ ਬਾਹਰੇ ਬਾਹਰ ਹੀ ਖਾਵੇ, ਅਸੀਂ ਨਾ ਇਹ ਨਾ ਬਣਾਉਣਾ ਹੀ ਆ। ਆਹ
ਨਹੀਂ? ਹੁਣ ਰੋਜ਼ ਦਿਹਾੜੀ ਕਿੱਦਾਂ ਇਹਨੂੰ ਏਦਾਂ ਦੀਆਂ ਚੀਜ਼ਾਂ ਮਿਲਣਗੀਆਂ, ਮੈਨੂੰ ਇਹ ਦੱਸੋ ਨਾ ਪਹਿਲਾਂ।
ਦਵਿੰਦਰ, ਜੇ ਸਾਡੀ ਧੀ ਕਮਲੀ ਆ ਤੇ ਪ੍ਰਾਹੁਣੇ ਨੂੰ ਚਾਹੀਦਾ ਨਾ ਇਹ ਕੰਮ ਹੈ, ਉਹਨੂੰ ਸੋਚਣਾ ਚਾਹੀਦਾ ਵੀ ਲੈ ਵੀ ਇਹਨਾਂ ਦੇ ਘਰ ਤੇ ਅੱਗੇ ਰੌਲਾ ਬੜਾ ਰੱਪਾ ਬੜਾ ਚੱਲਣ ਡਿਆ ਤੇ ਮੈਂ ਇਹਨੂੰ ਲੈ ਕੇ ਤੇ ਆਪਣੇ ਘਰ ਨੂੰ ਜਾਵਾਂ।
ਇਹੋ ਤੇ ਮੈਂ ਗੱਲ ਕਰਨ ਡਈ ਆ।
ਕੁੜੀ ਸਾਡੀ ਵੀ ਉਹ ਗੱਲ ਪਹਿਰਾ ਪਾ ਕੇ ਬੈਠੀ ਆ।
ਉਹ ਕਿੱਥੋਂ ਜਾਣਾ ਹੁਣ, ਪਹਿਰਾ ਪੈ ਗਿਆ ਹੁਣ, ਜਦੋਂ ਕਹਿਤਾ ਵੀ ਘਰ ਜਵਾਈ ਆ ਤੂੰ ਤੇ ਰਹੋ ਇੱਥੇ, ਤੇ ਹੁਣ ਉਹਨੇ ਰਹਿਣਾ ਹੀ ਇੱਥੇ ਆ। ਉਹ ਤਾਂ ਹੁਣ ਲੁੱਗੇ ਲਾਉਣ ਨੂੰ ਰਹਿ ਪਿਆ ਕਿ ਹਿਸਾਬ ਦਾ ਵੀ ਲੁੱਗੇ ਲਾਵਾਂ, ਜੋ ਮੰਗਾ ਤੇ ਖਾਊਂਗਾ।
ਨਹੀਂ ਉਹ ਤੇ ਚੱਲ ਹੈਗਾ, ਜੋ ਮਰਜ਼ੀ ਖਾਓ, ਹੋਰ ਜੋ ਮਰਜ਼ੀ ਇੰਨਾ ਚੀਜ਼ਾਂ ਖਾਣ ਨੂੰ ਆ, ਪਨੀਰ ਵਾ, ਫਰੂਟ ਵਾ, ਜੋ ਮਰਜ਼ੀ ਖਾਓ, ਕਾਜੂ ਬਦਾਮ ਖਾਓ, ਇਹ ਚੀਜ਼ਾਂ ਕੋਈ ਖਾਣ ਵਾਲੀਆਂ ਵਾ? ਇੱਕ ਤੇ ਜੀ ਹੱਤਿਆ ਕਰਨੀ ਤੇ ਨਾਲੇ ਆ ਉਹ ਗੱਲ ਵੀ ਇਹਨਾਂ ਰੱਜ ਹੋ ਜਾਣਾ ਕਦੇ।
ਸਤਾ ਦੇਣਾ ਕਿ ਗੱਲ ਤਾਂ ਸਤਾ ਦੀ ਆ। ਹੁਣ ਉਹ ਤਾਂ ਚਲ ਗਿਆ ਵੱਡਾ ਤੇ ਅੱਗੇ ਹੀ ਬਾਹਰ, ਨਿੱਕੇ ਵੀ ਚਲ ਗਏ। ਇਹਦਾ ਹੁਣ ਫਿਰ ਜਵਾਈ ਦਾ ਇਰਾਦਾ ਹੋਊ ਵੀ ਇਹਨਾਂ ਨੂੰ ਮੈਂ ਕੱਢ ਬਸ ਕਰਾਂ ਇੱਥੋਂ।
ਕੀ ਪਤਾ ਹੁਣ ਕਿਸੇ ਦੇ ਦਿਲ ਦਾ ਕੋਈ ਪਤਾ ਵਾ, ਅੰਦਰ ਭੇਦ ਵਾ ਕੋਈ।
ਦੋ ਇਹਨੂੰ ਪੈਸੇ ਕੁੜੀ ਨੂੰ ਫੜਾਓ ਸੌ ਦੋ ਸੌ ਰੁਪਈਆ ਤੇ ਮੱਥੇ ਮਾਰੋ।
ਉੱਥੇ ਨਾ ਬਟੂਆ ਪਿਆ ਈ ਉਹ ਅਲਮਾਰੀ ਦੇ ਉੱਤੇ, ਉਹ ਕੰਬਲ ਜਿਹਾ ਚੁੱਕ ਲਈ ਉਹਦੇ ਉੱਤੇ ਹੀ ਉਹ, ਉਹਨੂੰ ਪੈਸੇ ਰੁਪਈਆ ਪੰਜ ਸੌ ਦੇ ਦੇ, ਉਹਨੂੰ ਆਖੀ ਵੀ ਆ ਲੈ, ਮੈਨੂੰ ਨਾ ਮੇਰੇ ਕੋਲ ਨਾ ਮੇਰੇ ਕੋਲ ਮੂੰਹ ਵੱਧ ਗੱਲ ਘਵਾਵੀਂ ਤੇ ਨਾ ਉਹ ਆਖੇ ਮੈਨੂੰ ਤੇ ਨਾ ਮੈਂ ਹੀ ਆਖਾਂ, ਜਾ ਉਹਨੂੰ ਕਹਿ ਦੇ ਜਾ ਲੱਲਾ।
ਆਹੋ ਸਿੱਧਾ ਸਤਾ ਲਿਆ ਵੀ ਕੱਖ ਨੀ ਗਾ ਹਾਲ ਓਦਾਂ। ਅੱਜ ਦੀ ਦਿਹਾੜੀ ਤੇ ਫਿਰ ਮੈਂ ਪੰਜ ਸੌ ਫੜਾਉਣੀ, ਮੇਰੇ ਕੋਲ ਨੀ ਪੰਜ ਪੰਜ ਸੌ ਅਸੀਂ ਨੀ ਵੀ ਫੜਾਉਣੇ ਉਹਨੂੰ।
ਉਹ ਚੱਲ ਅੱਛਾ ਆਪਣੇ ਘਰ ਰੌਲਾ ਨਾ ਪਾ, ਫੜਾ ਦੇ ਜਾ ਜਾ ਫੜਾ ਦੇ ਆ, ਬਾਹਰ ਵੇਖੀ ਜਾਊਗੀ ਫਿਰ ਬਾਅਦ ਚ ਵੇਖੀ ਜਾਊ ਜੋ ਵੀ ਹੋਊਗਾ।
ਤੇ ਗਾਂਹ ਦਾ ਫਿਰ ਪੜਿਆ ਵਿਚਾਰ ਲਿਓ।
ਕਿਸ ਤਰ੍ਹਾਂ ਝੂਲਦੀ ਰਹਿੰਦੀ ਆ, ਕੱਲੀ ਕੰਮ ਕਰਦੀ ਰਹਿੰਦੀ ਆ। ਉਹਨਾਂ ਤੇ ਗਲੋਂ ਲਾਹ ਦਿੱਤੀ ਆ ਤੇ ਮੈਂ ਹੁਣ ਕੀ ਕਰਾਂ? ਮੇਰੀ ਧੀ ਵੱਲ ਵੇਖ ਕੇ ਮੇਰੇ ਕੋਲ ਤੇ ਜਰਿਆ ਨੀ ਗਾ ਜਾਂਦਾ। ਕੀ ਕਰਾਂ ਮੈਂ? ਉਹਨਾਂ ਤੇ ਮੁੜ ਕੇ ਕਿਤੇ ਨਾ ਫੋਨ ਕੀਤਾ ਨਾ ਕੋਈ ਆਇਆ ਈ।
ਤੇ ਨਾ ਮੈਨੂੰ ਕੋਈ ਦਿਲ ਦੀ ਗੱਲ ਦੱਸਦੀ ਆ। ਜੇ ਮੈਂ ਪੁੱਛਦੀ ਆ, ਨਾ ਮੈਨੂੰ ਦੱਸਦੀ ਆ ਕੁਛ। ਏਦਾਂ ਹੀ ਝੂਲਦੀ ਰਹਿੰਦੀ ਆ। ਜਿੱਦਣ ਦੀ ਆਈ ਅੱਧੀ ਹੋ ਗਈ ਅੱਗੇ ਨਾਲੋਂ। ਚੱਲ ਮਨਾ, ਠੰਡ ਲੱਗਣ ਡਈ, ਕੋਟੀ ਪਾਵਾਂ।
ਹਾਏ ਮਣਾ, ਕਿੰਨਾ ਚਿਰ ਹੋ ਗਿਆ ਵਾ ਘਰ ਗੱਲ ਹੋਇਆ ਨੂੰ। ਜਾਂ ਦੀ ਮਨਪ੍ਰੀਤ ਚਲ ਗਈ ਹੈ ਨਾ, ਨਾ ਤੇ ਮੇਰੀ ਕਿਸੇ ਨੇ ਕੁੜੀ ਨਾਲ ਗੱਲ ਕਰਵਾਈ ਆ ਤੇ ਨਾ ਹੀ ਮੈਂ ਹੀ ਫੋਨ ਕੀਤਾ ਵਾ। ਜੇ ਮੈਂ ਫੋਨ ਲਾਉਣੀ ਵੀ ਆ ਤੇ ਗਾੜੀ ਕੋਈ ਚੁੱਕਦਾ ਵੀ ਨਹੀਂ ਆ। ਵਾਹਵਾ ਮਨਪ੍ਰੀਤ ਇੱਥੇ ਹੀ ਨਾ ਗੱਲ ਗੁੱਲ ਕਰਾ ਦਿੰਦੀ ਹੁੰਦੀ ਸੀ ਸਮਰੀਤ ਨਾਲ। ਕੀ ਕਰਾਂ, ਲਾਵਾਂ ਫੋਨ ਕਿ ਰਹਿਣ ਦਾ? ਚੱਲ ਮਣਾ, ਲਾ ਹੀ ਲੈਨੀ ਆ ਫੋਨ ਤੇ ਲਾ ਕੇ ਵੇਹਨੀ ਆ। ਮੇਰਾ ਵੀ ਨਾ ਰਾਤ ਦਾ ਹੋਰ ਤਰ੍ਹਾਂ ਹੀ ਹੋਈ ਜਾਣ ਡਿਆ, ਕੁੜੀ ਬਿਨਾਂ ਦਿਲ ਨਹੀਂ ਲੱਗਣ ਡਿਆ। ਮੇਰਾ ਦਿਲ ਨਹੀਂ ਲੱਗਦਾ ਤੇ ਉਹ ਵਿਚਾਰੀ ਦਾ ਮੇਰੇ ਤੋਂ ਬਿਨਾਂ ਕਿੱਥੇ ਦਿਲ ਲੱਗਦਾ ਹੋਣਾ ਵਾ। ਬਾਬਾ ਜੀ ਫੋਨ ਚੁੱਕ ਲਵੇ, ਮੇਰੀ ਧੀ ਨਾਲ ਮੇਰੀ ਗੱਲ ਹੋ ਜੇ ਹੁਣ ਅੱਗੋਂ ਬਸ। ਅੱਗੇ ਕਿੰਨੇ ਦਿਨ ਹੋ ਗਏ ਨੇ ਗੱਲ ਹੋਇਆਂ ਨੂੰ। ਪਤਾ ਨਹੀਂ ਬੈਲ ਤੇ ਜਾਣ ਡਈ ਆ ਕਿ ਜਾਣ ਕੇ ਨਹੀਂ ਚੁੱਕਣ ਡੇ ਕਿ ਜਾਂ ਪਤਾ ਹੀ ਨਹੀਂ ਲੱਗਣ ਡਿਆ ਫੋਨ ਆਉਣ ਡਿਆ ਕਿ ਨਹੀਂ ਆਉਣ ਡਿਆ। ਹਾਏ ਰੱਬਾ, ਹੁਣ ਮੈਂ ਕਿਹੜੇ ਨੰਬਰ ਤੇ ਲਾਵਾਂ ਹੋਰ ਤੇ। ਹਾਏ, ਫੋਨ ਦਾ ਤੇ ਪਤਾ ਲੱਗਿਆ ਅੱਗੋਂ ਬਿਜੀ ਕੀਤਾ ਵਾ। ਨੰਬਰ ਵੇਖ ਕੇ ਫੇਰ ਹੀ ਫੋਨ ਬਿਜੀ ਕੀਤਾ ਵਾ ਕਿਸੇ ਨੇ।
ਹੈਂ।
ਬਸ ਇੱਕ ਦੋ ਮਿੰਟ ਹੀ ਫੋਨ ਚੁੱਕ ਲਓ, ਮੈਂ ਆਪਣੀ ਧੀ ਨਾਲ ਗੱਲ ਕਰ ਲਾਂ। ਕੀ ਕਰਾਂ ਹੁਣ ਮੈਂ?
ਜੋਤੀ, ਜੋਤੀ, ਕੀ ਕਰਨ ਡਈ ਪੁੱਤ?
ਹਾਂਜੀ ਮੰਮੀ। ਕੁਝ ਨਹੀਂ ਮੰਮੀ, ਕਰਨਾ ਕੀ ਬਸ।
ਚਾਹ ਹੀ ਘੁੱਟ ਬਣਾ ਲੈਨੀ ਓ, ਠੰਡ ਵਾ।
ਬਸ ਬਣਾਉਣੀ ਆ ਮੰਮੀ, ਆ ਗਈ ਜੇ।
ਬਣਾ ਲਾ ਫਿਰ।
ਹਾਏ ਰੱਬਾ, ਫੋਨ ਚੁੱਕ ਲਓ ਕਿਤੇ ਤੁਸੀਂ। ਇੱਕ ਧੀ ਦੀ ਇੱਕ ਮਾਂ ਨਾਲ ਗੱਲ ਤੇ ਹੋ ਲੈਣ ਦੋ। ਮੰਮੀ, ਚਾਹ ਤੇ ਮੈਂ ਬਣਾ ਲੈਣੀ ਆ।
ਆ ਜਾ। ਹਾਂ।
ਕੋਈ ਗੱਲ ਨਹੀਂ ਆ, ਤੁਹਾਨੂੰ ਇੱਕ ਗੱਲ ਨਾ ਕਵਾਂ ਮੈਂ?
ਬਹਿ ਜਾ।
ਬਹਿਣਾ ਕੀ ਆ ਮੰਮੀ, ਅੱਗੇ ਤੇ ਮਨਪ੍ਰੀਤ ਸੀ, ਉਹ ਮੇਰੇ ਸਮਰੀਤ ਨਾਲ ਗੱਲ ਵੀ ਕਰਵਾ ਦਿੰਦੀ ਸੀ।
ਹੂੰ।
ਹੁਣ ਮੈਂ ਕ- ਜਦੋਂ ਵੀ ਫੋਨ ਲਾਉਂਦੀ ਆ ਨਾ, ਮੇਰਾ ਅੱਗੋਂ ਕੋਈ ਫੋਨ ਚੁੱਕਦਾ ਹੀ ਨਹੀਂ ਤੇ ਨਾ ਮੇਰੀ ਕਦੀ ਧੀ ਮੇਰੀ ਨਾਲ ਗੱਲ ਹੀ ਕਿਸੇ ਨੇ ਕਰਵਾਈ ਆ। ਤੇ ਮੰਮੀ ਏਦਾਂ ਨਾ ਕਰੀਏ, ਜਾਈਏ ਨਾ ਆਪਣੇ ਪਿੰਡ, ਉੱਥੇ ਹੋ ਕੇ ਆਈਏ।
ਨਾ ਪੁੱਤ, ਤੇਰੇ ਜੋਗੀਆਂ ਰੋਟੀਆਂ ਹਨੀ, ਨਹੀਂ ਚੁੱਕਦੇ ਤੇ ਨਾ ਚੁੱਕਣ।
ਮੰਮੀ, ਗੱਲ ਰੋਟੀਆਂ ਦੀ ਨਹੀਂ ਹੈਗੀ, ਕੁੜੀ ਹੈ ਮੇਰੀ ਉੱਥੇ, ਨਾਲੇ ਉਹਨਾਂ ਨੇ ਕਿਹੜਾ ਮੈਨੂੰ ਭੇਜਿਆ ਵਾ, ਆਈ ਤੇ ਮੈਂ ਆਪਣੀ ਮਰਜ਼ੀ ਨਾਲ ਹੀ ਆ ਨਾ ਇੱਥੇ।
ਹੈ ਤਾਂ ਧੀਏ ਤੇਰੀ ਗੱਲ ਠੀਕ ਹੀ ਆ।
ਤੇ ਚੱਲ ਆਪਾਂ ਕੁੜੀ ਲੈ ਆਉਨੇ ਆ ਫਿਰ, ਜਿੱਦਾਂ ਤੂੰ ਆਖੇਂਗੇ ਮੈਂ ਉਦਾਂ ਹੀ ਕਰ ਲੈਨੀ ਆ। ਮੈਂ ਤਾਂ ਤੇਰੇ ਨਾਲ ਧੀਏ ਸਹਿਮਤ ਵਾਂ।
ਨਾ ਹੋਊਗਾ ਸਮਰੀਤ ਨੂੰ ਇੱਥੇ ਲੈ ਆਵਾਂਗੇ। ਅੱਗੇ ਤਾਂ ਮਨਪ੍ਰੀਤ ਹੁੰਦੀ ਸੀ, ਉਹ ਸਾਂਭ ਲੈਂਦੀ ਸੀ ਕੁੜੀ ਨੂੰ, ਹੁਣ ਕੌਣ ਸਾਂਭਦਾ ਹੋਊਗਾ ਉੱਥੇ ਉਹਨੂੰ?
ਉਹਦੀ ਦਾਦੀ ਸਾਂਭਦੀ ਹੋਊਗੀ।
ਮੰਮੀ ਕਿੱਥੇ ਦਾਦੀ ਸਾਂਭਦੀ ਹੋਣੀ ਆ, ਦਾਦੀ ਤੇ ਮੇਰਾ ਫੋਨ ਨਹੀਂ ਚੁੱਕਣ ਡਈ ਤੇ ਸਮਰੀਤ ਨੂੰ ਕਿੰਨੇ ਸਾਂਭਣਾ ਵਾ?
ਕੀ ਪਤਾ ਉਸ ਤਰ੍ਹਾਂ ਹੀ ਨੀ ਗੇ ਚੁੱਕਣ ਡਏ ਕਿ ਕੋਈ ਨੰਬਰ ਨੰਬਰ ਹੀ ਉਹਨਾਂ ਨੇ ਕਰ ਲਿਆ।
ਨਹੀਂ ਮੰਮੀ, ਫੋਨ ਦੀ ਬੈਲ ਜਾਣ ਡਈ ਆ, ਅੱਗੋਂ ਬਿਜੀ ਆਈ ਜਾਣ ਡਿਆ ਵਾ, ਕੋਈ ਬਿਜੀ ਕਰ ਦਿੰਦਾ ਵਾ ਬੈਲ ਵੇਖ ਕੇ, ਨੰਬਰ ਵੇਖ ਕੇ। ਚੱਲ ਮੰਮੀ ਆਪਾਂ ਹੋ ਕੇ ਆਉਨੇ ਆ ਇੱਕ ਵਾਰੀ ਜ਼ਰੂਰ ਉੱਥੋਂ।
ਚੰਗਾ ਫਿਰ ਤੂੰ ਹੀ ਜੁੱਤੀ ਜੱਤੀ ਪਾ ਲਾ ਕੋਈ ਤੇ ਲੀੜੇ ਹੋਰ ਪਾ ਲਾ।
ਨਹੀਂ ਮੰਮੀ, ਲੀੜੇ ਮੈਂ ਚੰਗੇ ਭਲੇ ਆ, ਨਹਾ ਕੇ ਪਾਏ ਤੇ ਸਹੀ, ਮੈਂ ਤੇ ਤਿਆਰ ਹੀ ਆ।
ਹਾਂ, ਆਹ ਤੇ ਮੇਰੇ ਵੀ ਚੰਗੇ ਆ, ਫਿਰ ਰਹਿਣ ਦਿੰਨੀ ਆ ਇਹੋ ਹੀ।
ਆ ਵੇਖੋ। ਹਾਂ ਕੋਈ ਗੱਲ ਨਹੀਂ, ਫਿਰ ਆਪਾਂ ਹੋ ਕੇ ਆਉਨੇ ਆ।
ਹਾਂ,
ਜੇ ਨਾ ਸਾਨੂੰ ਜ਼ਿਆਦਾ ਪੁੱਛ ਗਿੱਛ ਕਰਨਗੇ, ਆਪਣੀ ਕੁੜੀ ਨੂੰ ਤਾਂ ਲੈ ਕੇ ਆਵਾਂਗੇ ਨਾ ਨਾਲ। ਹੂੰ।
ਕੀ ਕਰਾਂ ਧੀਏ, ਮੈਂ ਤੇ ਆਪ ਨੀ, ਮੈਨੂੰ ਤਾਂ ਕੋਈ ਸੁੱਝਣ ਨੀ ਡਈ ਗੱਲ।
ਚੱਲ ਫਿਰ ਤੁਸੀਂ ਪਾਵੋ ਬੂਟ ਤੇ ਮੈਂ ਵੀ ਲੈ ਲਾਂ ਉੱਥੇ ਪਰਸ ਫੜ ਲਾਂ।
ਚੰਗਾ ਮੈਂ ਸ਼ਾਲ ਦੂਜਾ ਲੈ ਲੈਨੀ।
ਆਹ ਲੈ ਲਓ ਫਿਰ ਤੁਸੀਂ ਪਾ ਲਓ ਬੂਟ, ਫਿਰ ਐਵੇਂ ਲੇਟ ਨਾ ਹੋ ਜਾਈਏ।
ਆਹੋ, ਠ- ਠੰਡ ਵਾ ਨਾਲੇ।
ਬੱਸਾਂ ਦਾ ਵੀ ਵਾਧਾ ਘਾਟਾ ਹੋ ਜਾਂਦਾ, ਤੁਹਾਨੂੰ ਪਤਾ ਬੱਸ ਮਿਲਦੀ ਨਹੀਂ ਮਿਲਦੀ।
ਇੱਕ ਤੇ ਇਹਨਾਂ ਨੇ ਬੜਾ ਸਤਾਇਆ ਸਾਨੂੰ। ਲੈ ਪਈ ਕੁੜੀ ਤੇ ਸ਼ਦੈਣ ਹੈਗੀ ਹੈਗੀ ਤੇ ਜਵਾਈ ਉਦੋਂ ਵੀ ਜ਼ਿਆਦਾ ਸ਼ਦਾਈ ਲੱਭ ਪਿਆ ਵਾ। ਵੇਖ ਹੁਣ ਇਹਨਾਂ ਨੀ ਪਤਾ ਵੀ ਦਾਲ ਧਰ ਲਵਾਂ ਮੈਂ ਉੱਠ ਕੇ। ਨਹੀਂ ਮੁੱਕੀਆਂ ਖਾਧੀਆਂ ਨੂੰ ਚਿਰ ਹੋਇਆ ਵਾ। ਇੰਨਾ ਕੰਮਾਂ ਜੋਗੀ ਰਹੋ, ਐਵੇਂ ਤਾਂ ਤੈਨੂੰ ਸਾਰੇ ਸ਼ਦੈਣ ਕਹਿੰਦੇ। ਹਾਏ ਹੁਣ ਬਣੀ ਉਹ ਪੂਰੀ ਸ਼ਦੈਣ, ਅੱਗੇ ਨਹੀਂ ਨਾ ਬਣੀ।
ਬੀਬੀ ਤੂੰ ਤੇ ਡੈਸ਼ ਦੇ ਦਾਦੀ ਲੈਣੀ ਆ।
ਤੇਰਾ ਹੁਣ ਇਰਾਦਾ ਨਾ ਤੇ ਆ ਕੰਨਾਂ ਤੇ ਮਾਰੂਗੀ ਤੇ ਆ ਲੱਗੀਆਂ ਨਾਲ ਤੇ ਮੈਨੂੰ ਸੱਟ ਨਾ ਲੱਗੂਗੀ, ਤੇਰਾ ਇਹ ਇਰਾਦਾ ਹੋਣਾ ਵਾ। ਤੇ ਜਦੋਂ ਮੈਂ ਮਾਰਨ ਲੱਗੀ ਮੈਂ ਧੂ ਕੇ ਲਾਹ ਕੇ ਬਾਹਰ ਸੁੱਟ ਦੇਣੇ ਆ ਤੇ ਤੇਰੇ ਮੈਂ ਜਾ ਉਹ ਸ਼ਦਾਈ ਦੇ ਸਾਹਮਣੇ ਖਸਮ ਆਪਣੇ ਦੇ ਕਰ ਏਦਾਂ ਜਾ, ਜਿਹੜਾ ਪਿਆ ਤੈਨੂੰ ਘਲਾਉਂਦਾ ਚੀਜ਼ਾਂ ਮੰਗਣ ਵਾਸਤੇ।
ਧੋਤੀ ਆ। ਤੂੰ ਤੰਮ ਤਾਰ ਉਹਦਾ ਜਿਹੜਾ ਤਰਨਾ ਈ।
ਚੰਗਾ ਹੋਇਆ, ਬਹੁਤ ਸੋਹਣੀ ਕਰਤੂਤ ਆ ਤੇਰੀ। ਹਾਸਾ ਮੈਨੂੰ ਸੱਚੀ ਓਦਾਂ ਹੁਣ ਆ ਗਿਆ ਵਾ, ਓਦਾਂ ਮੇਰਾ ਇਰਾਦਾ ਤੈਨੂੰ ਤਪਲਾਵਾਂ, ਪਰ ਆਹ ਤੂੰ ਹੁਣ ਕਾਰਟੂਨ ਜੇ ਲਾ ਕੇ ਤੇ ਮੇਰਾ ਹਾਸਾ ਹੀ ਕਢਾਤਾ ਵਾ।
ਛੁਤਲਾ ਹਾਂ ਛੱਡ ਤੈਨੂੰ ਆਇਆ ਸ਼ਾਦੀ ਲੈਣੀ ਸਾਰਾ ਦਿਨ ਥੱਪਦੀ ਲੈਣੀ ਆ। ਛੁਤਲਾ ਤੈਨੂੰ ਏਦਾਂ ਹੀ ਹੱਥ ਆਇਆ ਆ ਤੂੰ ਹੀ ਲਾ ਬੀਬੀ।
ਦੇ ਆ ਵੀ ਤੇਰੇ ਗਾੜੀ ਜੋੜੇ ਹੱਥ ਭੈਣਾ, ਮੇਰੇ ਨਾਲ ਲਾ ਤੂੰ। ਮੈਂ ਨਹੀਂ, ਮੈਂ ਨੀ ਛਡੈਣ।
ਬੀਬੀ ਲਾ ਬੀਬੀ ਲਾ ਆ ਵੇਖੀ।
ਹਾਏ ਪਰ ਇਹ ਅੱਗ ਲਾ ਇਹਨਾਂ ਚੀਜ਼ਾਂ ਨੂੰ, ਪੈਸੇ ਖਰਚ ਖਰਚ ਕੇ ਕਿਤੇ ਵੇਂਦੀ ਕੱਖ ਨੀ ਤੂੰ। ਇਹ ਨਿਆਣਿਆਂ ਦੀਆਂ ਖੇਡਾਂ ਵਾ।
ਇਹ ਮੈਂ ਪਾਪੇ ਨਾਲ ਦੇ ਪਾਪੇ ਨੇ ਪਾਪਾ ਦਿੰਦਾ ਜਦੋਂ ਬੀਬੀ ਤੇ ਇੱਥੇ ਪੇਰ ਮਾਰੂਦੀ ਇਹਨੂੰ ਲਾ ਲਈ, ਫਿਰ ਇਹਨੂੰ ਐ ਦਾਦੀ ਤੇ ਲਾ ਆਵੇ ਬੀਬੀ ਨੇ ਹੱਥ ਪੈਣਾ ਤੇ ਮੇਰੀ ਬੀਬੀ ਹੱਥ
ਮੈਨੂੰ ਹੁਣ ਨੀ ਹਾਸਾ ਆਉਂਦਾ, ਅੱਗੇ ਮੈਨੂੰ ਆ ਗਿਆ, ਘੜੀ ਘੜੀ ਨੀ ਮੈਨੂੰ ਹਾਸਾ ਆਉਂਦਾ। ਜਦੋਂ ਇੰਨਾ ਮੇਰਾ ਢਿੱਡ ਸੜਿਆ ਹੋਵੇ ਨਾ, ਇੰਨਾ ਹਾਸਾ ਨੀ ਮੈਨੂੰ ਆਉਂਦਾ।
ਤੂੰ ਤੇ ਸੜੀ ਲੈਣੀ ਆ ਬੀਬੀ ਆ ਦੱਸ।
ਹੁਣ ਤੇਰੇ ਪਿਓ ਨਾਲ ਮੈਂ ਗੱਲ ਕਰਕੇ ਆਈ ਓ ਵੀ ਹੁਣ ਮੰਗਦਾ ਹੀ ਉਹ ਰੋਜ਼ ਦਿਹਾੜੀ ਮੀਟ, ਕੀ ਕਰਨਾ ਵਾ? ਉਹ ਆਂਦਾ ਵੀ ਅੱਜ ਦੀ ਦਿਹਾੜੀ ਉਹਨੂੰ ਰੁਪਈਆ ਪੰਜ ਸੌ ਦੇ ਦੇ, ਉੱਥੇ ਹੀ ਖਾਵੇ ਤੇ ਉੱਥੋਂ ਹੀ ਆ ਜਾਵੇ ਘਰ ਨੂੰ।
ਹਾਏ ਬੀਬੀ ਦੰਦੀ ਦੇ ਵਾਲ ਕਿੱਥੇ ਤੇ
ਤੈਨੂੰ ਪਤਾ ਹੋਊਗਾ ਕਿ ਹਾਲ ਆ ਦੇ ਗਾਂਧੀ ਨੂੰ ਜਿਹੜਾ ਤੂੰ ਲਾਇਆ ਸਿਰ ਤੇ।
ਐਨ ਤਾਂ ਤੇ ਲੱਦੀਆਂ ਨੂੰ। ਤੇ ਬੀਬੀ ਦੰਦੀ ਹੱਸਦਾ ਲੈਂਦਾ ਦੰਦ ਤੇ ਹੈ ਨੀ।
ਸੁਣ ਲੈ ਮੇਰੀ ਗੱਲ,
ਬੀਬੀ ਓਦਾਂ ਮੈਂ ਤੇਰੇ ਵੱਦਾ ਲੱਦਣ ਦਿਆ ਨਾ, ਤੇਰਾ ਭਾ ਹੁੰਦਾ ਜਿੱਦਾਂ ਹਨਾ, ਵੀਰ ਹੁੰਦਾ ਜਿੱਦਾਂ ਤੇਰਾ ਹਨਾ।
ਆਹੋ ਭਰਾ ਹੀ ਆ ਮੇਰਾ, ਤਾਈਓ ਮੈਂ ਤੈਨੂੰ ਕੱਢ ਕੇ ਪੰਜ ਸੌ ਦਾ ਨੋਟ ਫੜਾਤਾ ਵਾ।
ਬੀਬੀ ਤੈਨੂੰ ਇਹਨੇ ਨੋਟ ਤੇ ਹੀ ਆਪਣੀ ਫੋਟੋ ਦੇ ਦੇ ਕਹਿੰਦਾ ਮੈਂ ਜੀ ਲੱਦਾ ਰੇ।
ਆਹੋ ਕੱਲੇ ਸੀਗੇ, ਤੁਸੀਂ ਨੀ ਵੇਖਿਆ ਕਦੀ, ਸਾਡੇ ਕੋਲ ਤੇ ਬੜੇ ਨੋਟ ਵਾ।
ਇਹਨੂੰ ਤੀ ਤਰ੍ਹਾਂ ਬੀਬੀ ਇਹਨੂੰ।
ਇਹਨੂੰ ਕੋਈ ਨੀ ਕਰਨਾ, ਇਹ ਦੇ ਦੇ ਗੋਪੀ ਨੂੰ। ਜੋ ਆਂਦਾ ਖਾਣਾ ਬਾਹਰੋਂ ਖਾਵੇ, ਘਰ ਨਾ ਮੈਂ ਕੁਛ ਮੰਗਾਉਣਾ, ਇੱਥੇ ਲਿਆਉਣਾ ਨਾ ਮੈਂ ਬਣਾਉਣ ਦੇਣਾ। ਜੋ ਕੁਛ ਹੋ ਗਿਆ ਅੱਗੇ ਠੀਕ ਵਾ, ਤੇ ਲਾਸਟ ਪੈਸੇ ਹੀ ਉਹ। ਅੱਜ ਤੋਂ ਬਾਅਦ ਇਹਨੂੰ ਮੀਟ ਮੱਛੀ ਮੁਰਗੇ ਵਾਸਤੇ ਕੋਈ ਪੈਸਾ ਨਹੀਂ ਮਿਲਣਾ। ਤੇ ਜੇ ਇਹਨੂੰ ਪੁੱਛ ਲੈ ਵੀ ਤੂੰ ਕੀ ਚਾਹੁੰਦਾ ਵਾ ਹੁਣ ਫਿਰ,
ਹੂੰ ਫੇਰ ਤੀ ਹੋ ਦਿਆ। ਹਾਂ ਕੋਈ ਨੀ, ਅੱਜ ਪੰਜ ਸੌ ਰੁਪਇਆ ਦੇ ਦੇਣੀ ਇਹਨੂੰ ਦਊਂਦੀ, ਅੱਧੇ ਅੱਧੇ ਪੈਣ ਦਾ ਅੱਜ ਥਾਲਾ, ਅੱਧੇ ਪੈਣ ਦਾ ਤਾਲ ਥਾਲੀ।
ਉਹ ਤੁਹਾਡੀ ਮਰਜ਼ੀ ਆ, ਪਰ ਇੱਥੇ ਘਰ ਨਹੀਂ ਉਹ ਲਿਆਉਣਾ, ਘਰ ਨਹੀਂ ਉਹ ਲਿਆਉਣਾ।
ਹੂੰ ਆਪੇ ਤੋਈ ਨੀ ਹੋਟਲ ਚ ਬਹਿ ਤੇ ਥਾਂ ਤੇ ਆਊ ਮੈਂ ਪੋਇਆ
ਗਾਂ ਦੀ ਮੱਤ ਦੇ ਦੀ ਵੀ ਮੁੜ ਕੇ ਨਾ ਮੰਗੀ, ਇੰਨੀ ਗੱਲ ਦੱਸਦੀ।
ਤੰਦਾ। ਤੇ ਮੈਂ ਵੀ ਦਾਲ ਸੁਣ ਲਾ, ਮੈਂ ਨਾ ਤਾਈ ਤਾਂ ਚੱਲੀ ਆ।
ਪਹਿਲਾਂ ਉਹਨੂੰ ਪੈਸੇ ਫੜਾ ਦੇ, ਉਹਨੂੰ ਦੱਸ ਦੇ ਸਾਰੀ ਗੱਲਬਾਤ, ਤੇ ਫੇਰ ਦਫਾ ਆਵੀਂ ਤੇ ਦਾਲ ਧਰ ਲਾ। ਆਪ ਨੀ ਖਾਣਾ ਲੰਗਰ, ਆਪ ਨੀ ਲੰਗਰ ਖਾਣਾ।
ਨਾ ਮੈਂ ਤਾਂ ਨਹੀਂ ਤਾਂ ਨਹੀਂ ਦਾਲ, ਮੈਂ ਤਾਈ ਤਾਂ ਚੱਲੀ ਆ।
ਹਾਏ ਨੀ ਕਿੱਡੀ ਉਂਤਰੀ ਕੁੜੀ ਜਲੂਸ ਕੱਢਦੀ ਫਿਰਦੀ ਆ, ਮੈਂ ਨੀ ਇੰਨਾ ਦੁਖੀ ਕੀਤਾ ਵਾ। ਕੀ ਜੇ ਇਹਦਾ ਕੋਈ ਇੱਕ ਅੱਧਾ ਨਿਆਣਾ ਹੁੰਦਾ ਤੇ ਕੀ ਇਹਨੇ ਪਾਲਣਾ ਸੀ ਤੇ ਕੀ ਕਰਨਾ ਸੀਗਾ। ਜੋ ਰੱਬ ਕਰਨ ਡਿਆ ਚੰਗਾ ਹੀ ਕਰਨ ਡਿਆ, ਮੈਂ ਤੇ ਆਨੀ ਆ। ਬਹੁਤਾ ਹੀ ਸਤਾ ਵਾ ਧਰਮ ਨਾਲ। ਮੈਨੂੰ ਹੀ ਸਾਰਾ ਲੂਹਾ ਫੂਕਾ ਕਰਨਾ ਪੈਣਾ, ਦਾਲ ਧਰਨੀ ਪੈਣੀ ਆ। ਮੈਂ ਵੀ ਮਸਰਾਂ ਦੀ ਦਲੀ ਦਾਲ ਧਰ ਲੈਣ ਲੱਗੀ ਮਾਸਾ, ਮੈਂ ਕੀ ਕਰਾਂ। ਸਿਆਪਾ ਇਹਨਾਂ ਦਾ ਹੋ ਜੇ ਨਹੀਂ, ਇਹਨਾਂ ਦੇ ਮੁਰਗੇ ਮੱਛੀਆਂ ਹੀ ਖਾਣੇ ਇੱਥੇ, ਲੁੱਟ ਧਰੀ ਆ ਇਹਨਾਂ ਨੇ ਤੇ।
ਆਹਾ, ਧੁੱਪ ਦਾ ਤੇ ਨਜ਼ਾਰਾ ਹੀ ਵੱਖਰਾ। ਆਹਾ, ਆਹ ਨਿੰਬੂਆਂ ਚੋਂ ਆਵਾਜ਼ ਆਉਂਦੀ ਜਾਨਵਰ ਦੀ। ਹੈਂ, ਇਹ ਕੀ ਬੋਲਣ ਡਿਆ ਵਾ? ਹੈਂ, ਕਿੱਥੋਂ ਆਵਾਜ਼ ਆਉਂਦੀ ਆ?
ਥੱਪਾ ਦਾਗੇ
ਡਰਾ ਦਾ ਤੂੰ, ਮੈਂ ਕਿਹਾ ਪਤਾ ਨਹੀਂ ਕਾਹਦੀ ਆਵਾਜ਼ ਆਉਂਦੀ ਆ, ਮੈਂ ਕਿਹਾ ਕੋਈ ਜਾਨਵਰ ਘਰੇ ਨਿੰਬੂਆਂ 'ਚ ਵੜਿਆ।
ਲੈ
ਇਹ ਕੀ ਬਣੀ ਕਮਲੀਏ ਤੂੰ? ਅੱਗੇ ਤੇਰੇ ਦੋ ਕੰਨ ਹਾਂ ਘੱਟ ਜਿਹੜੇ ਤੂੰ ਦੋ ਹੋਰ ਲਾ ਕੇ ਚਾਰ ਕਰ ਲਏ ਆ।
ਲੈ ਤਿੰਨੇ ਥੋੜੇ ਲੱਦਣ ਦੇ ਆ।
ਨਹੀਂ ਨਹੀਂ ਲੱਗਣ ਤਾਂ ਉਹਦਾ ਸੋਹਣੇ ਹੀ ਡਏ ਆ, ਪੂਰੀ ਕਮਲੀ ਲੱਗਣ ਡਈ ਵੈਸੇ।
ਤਾਂ ਏਦਾਂ ਤੂੰ ਬੇਬੀ ਵੀ ਏਦਾਂ ਦੇ ਲੈਂਦੇ ਮੈਨੂੰ, ਤੂੰ ਵੀ ਏਦਾਂ ਕਹਿ ਦਰ
ਤੇ ਤੂੰ ਹਰਕਤਾਂ ਨਾ ਨਾ ਕਰ ਕਰ ਏਦਾਂ ਦੀਆਂ।
ਤੇ ਤੂੰ ਠੰਡ ਵਾ ਤਰ ਥਾ ਜਾਂਦੇ ਨਾਲ ਬੀਬੀ ਜਦੋਂ ਤਾਂ ਤੇ ਪੇਰ ਮਾਰਦੀ ਵੀ ਇਹਦੇ ਨਾਲ ਪੀੜ ਨੀ ਹੁੰਦੀ।
ਚੱਲ ਠੀਕ ਆ, ਕਿੱਧਰ ਆਈ ਆ?
ਮੈਂ ਪਾਪੇ ਨੇ ਪੰਜ ਸੌ ਰੁਪਇਆ ਦਿੱਤਾ, ਗੰਜਾ ਗਾਂਧੀ ਦਿੰਦਾ ਤਾ ਗੰਜਾ ਗਾਂਧੀ।
ਹਾਂ ਹੈਂ, ਕਿੰਨੇ ਤੇ ਡੈਡੀ ਨੇ ਤੇ ਆ?
ਪਾਪਾ ਕਹਿੰਦਾ ਅੱਜ ਮੁੱਦਾ ਬਾਹਰ ਖਾਇਓ ਉਹ ਬਤਲਾ।
ਲੈ ਆਹ ਤੇ ਨਜ਼ਾਰੇ ਬੰਨ ਤੇ ਡੈਡੀ ਨੇ। ਹੈਂ, ਹੂੰ ਹੈਂ
ਪਾਪਾ ਕਹਿੰਦਾ ਘਰ ਨੀ ਨਹਾਉਣਾ, ਮੈਂ ਥੱਕਦਾ ਲੋਜ ਤਾਤਾ ਲਾ ਲਾ ਤੇ।
ਹੂੰ
ਪਾਪਾ ਕਹਿੰਦਾ ਮੈਨੂੰ ਫਿਰ ਬੋ ਆਉਂਦੀ ਆ।
ਅੱਛਾ,
ਪਾਪਾ ਕਹਿੰਦਾ ਤੂੰ ਬਾਹਰ ਖਾਓ।
ਚੱਲ ਮੈਂ ਕੋਈ ਨਹੀਂ ਬਾਹਰ ਹੀ ਖਾ ਆਉਣਾ। ਮੇਰਾ ਡੈਡੀ ਕਿੰਨਾ ਚੰਗਾ ਹੀ ਹੈ, ਝੱਟ ਦੇ ਦਿੰਦਾ ਸੀ ਪੈਸੇ।
ਹਾਂ ਇਹ ਨਾ ਇਹ ਨਾ ਇਦਾਂ ਇਦਾਂ ਤਲਿਓ, ਅੱਧੇ ਪੈਸਿਆਂ ਦਾ ਅੱਜ ਖਾਇਓ, ਅੱਧੇ ਪੈਸਿਆਂ ਦਾ ਤਲ ਖਾਇਓ।
ਹੂੰ। ਹਾਂ,
ਫਿਰ ਰੋਜ਼ ਰੋਜ਼ ਬੀਬੀ ਦੁੱਤੇ ਹੁੰਦੀ ਹੈ ਤੇ ਮੈਂ ਮੌਤ ਤੇ ਗਾ ਦਿੰਦੇ ਤੁਸੀਂ ਮੈਨੂੰ ਮਾਂ ਬਾਪ ਬਾਪ ਹਨਾ, ਬੀਬੀ ਦੁੱਤੇ ਹੁੰਦੀ ਆ ਰੋਜ਼ ਰੋਜ਼ ਨਾ ਪੈਸੇ ਮੰਗਿਆ ਕਰੋ।
ਉਹ ਇਦਾਂ ਹੀ ਕਰਦੇ ਹਨਾ। ਚੱਲ ਕੋਈ ਨਹੀਂ, ਮੈਂ ਦੋ ਦਿਨ ਕੱਢ ਲੈਣੇ ਹੁਣ, ਕੋਈ ਗੱਲ ਨਹੀਂ।
ਆਹੋ ਅੱਧੇ ਪੈਣ ਦਾ ਅੱਧ ਥਾਇਓ, ਅੱਧੇ ਤੇ ਤਾਲ ਥਾਓ।
ਹਾਂ। ਆਹੋ।
ਤਾਂ ਦਾਓ ਫੇ ਮੈਂ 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 ਚੱਲੀ ਤਾਈ ਦੇ ਘਰ, ਤਾਈ ਤਾਂ ਚੱਲੀ।
ਅੱਛਾ ਚੱਲ ਤੂੰ ਜਾ ਹੋਇਆ, ਮੈਂ ਜਾਣਾ ਵਾ ਫਿਰ। ਲੈ ਆਹ ਤਾਂ ਕਮਲੀ ਨੇ ਨਜ਼ਾਰੇ ਬੰਨਤੇ ਆ ਵੀ, ਡੈਡੀ ਨੇ ਪੰਜ ਸੌ ਰੁਪਈਆ ਦੇਤਾ। ਓਏ ਨਜ਼ਾਰਾ, ਓਏ ਨਜ਼ਾਰਾ, ਅਸਲੀ ਓ ਅਸਲੀ। ਚੱਲ ਯਾਰਾ ਕਰਦਾ ਪਾਰਟੀ ਫਿਰ ਜਾ ਕੇ।
ਪੁੱਤ ਆਉਣਾ ਕੀ ਆ, ਮੇਰਾ ਤਾਂ ਪੈਰ ਨਹੀਂ ਵਗਣ ਡਿਆ ਵੀ ਮੈਂ ਜਾਵਾਂ। ਆਖਣਾ ਹੁਣ ਆਪੇ ਛੱਡਣ ਆ ਗਈ ਆ, ਵੇਖ ਲਓ।
ਮੰਮੀ ਤੁਸੀਂ ਉਹਨਾਂ ਨੂੰ ਕੀ ਕਹਿਣਾ ਵਾ? ਤੁਸੀਂ ਆਪਣੀ ਦੋਹਤੀ ਮਾਰਿਆ ਜਾਣਾ ਵਾ ਤੇ ਮੈਂ ਆਪਣੀ ਧੀ ਮਾਰਿਆ ਜਾਣਾ ਵਾ, ਸਾਨੂੰ ਉਹਨਾਂ ਨਾਲ ਕੀ ਲੱਗੇ ਦੱਸ?
ਜਾਣਾ ਤਾਂ ਪੁੱਤ ਹੈਗਾ ਹੀ ਉਹ, ਤੇ ਕੀ ਕਰਾਂ ਧੀਏ ਮੈਂ।
ਕਰਨਾ ਕੀ ਹੈ ਮੰਮੀ, ਆਪਣੀ ਧੀ ਬਦਲੇ ਜਾਣਾ ਮੈਂ, ਭਾਵੇਂ ਉਹ ਜਿੱਦਾਂ ਦੇ ਮਰਜ਼ੀ ਹੈ, ਕੁੜੀ ਮੇਰੀ ਤੇ ਉੱਥੇ ਹੀ ਹੈ ਨਾ।
ਹੈ ਤਾਂ ਠੀਕ ਵਾ, ਕੁੜੀ ਤੇ ਤੇਰੀ ਉੱਥੇ ਹੀ ਆ, ਪਰ ਫੋਨ ਫਾਨ ਵੀ ਨਹੀਂ ਉਹਨਾਂ ਚੁੱਕਿਆ ਤੇਰਾ।
ਮੰਮੀ ਜਦੋਂ ਦੀ ਮਨਪ੍ਰੀਤ ਗਈ ਹੈ ਨਾ, ਨਾ ਤੇ ਮੇਰੀ ਸਮਰੀਤ ਨਾਲ ਗੱਲ ਹੋਈ। ਤੁਸੀਂ ਕਾਹਤੋਂ ਡਰਦੇ ਮੰਮੀ ਮੇਰੇ ਹੁੰਦਿਆਂ? ਨਾ ਗੱਲ ਹੋਈ ਆ, ਨਾ ਮੇਰੀ ਕਿਸੇ ਨਾਲ ਗੱਲ ਹੀ ਕਰਵਾਈ। ਤੁਹਾਡੇ ਸਾਹਮਣੇ ਮੈਂ ਕਿੰਨਾ ਫੋਨ ਲਾਉਣ ਡਈ ਕਿੱਦਣ ਦੀ, ਤੁਸੀਂ ਕਾਹਤੋਂ ਪਿੱਛੇ ਪਿੱਛੇ ਰਹਿੰਦੇ ਆਈ ਜਾਓ।
ਉਹ ਨਹੀਂ, ਮੇਰਾ ਜੀਅ ਨਹੀਂ ਕਰਦਾ ਜਾਣ ਨੂੰ।
ਮੰਮੀ ਤੁਸੀਂ ਗੱਲ ਜੀ ਦੀ ਕਰਨ ਦੇ ਜੇ, ਮੈਂ ਇੱਥੇ ਰਹਿਣ ਵਾਸਤੇ ਆਈ ਆ ਤੇ ਮੈਂ ਰਹਿਣਾ ਵੀ ਹੁਣ ਇੱਥੇ ਹੀ ਆ।
ਤੇ ਪੁੱਤ ਰਹਿਣਾ ਤੇ ਤੂੰ ਇੱਥੇ ਆ, ਕੱਪੜੇ ਤੇ ਤੂੰ ਆਪਣੇ ਲਿਆਈ ਨੀ ਗੀ, ਉਹ ਤੇ ਤੂੰ ਉੱਥੇ ਛੱਡ ਆਈ ਆ।
ਮੰਮੀ ਕੱਪੜੇ ਉੱਥੇ ਵਾਲੇ ਕੀ ਕਰਨੇ ਆ, ਛੇ ਮਹੀਨੇ ਤੇ ਹੋ ਗਏ ਆ, ਹੁਣ ਮੌਸਮ ਬਦਲ ਗਿਆ ਵਾ, ਸਿਆਲ ਆ ਗਿਆ ਵਾ, ਸਾਰੇ ਸਿਆਲ ਵਾਲੇ ਮੇਰੇ ਜਿਹੜੇ ਕੱਪੜੇ ਆ ਨਾ ਤੇ ਉਹ ਇੱਥੇ ਪਏ ਆ।
ਹੈਂ ਕੀ ਮੈਂ ਕਰਾਂ ਧੀਏ, ਮੇਰਾ ਨੀ ਹੁਣ ਪੈਰ ਵਗਦਾ ਹੈਗਾ।
ਤੁਸੀਂ ਬੇਫਿਕਰੇ ਹੋ ਕੇ ਨਾ ਤੇ ਮੇਰੇ ਨਾਲ ਬਸ ਆ ਹੀ ਜਾਵੋ, ਐਵੇਂ ਨਾ ਟੈਨ
ਤੇ ਕੂਣ ਸਾਡੇ ਨਾਲ ਚੰਗਾ ਕੂਣਗੇ?
ਦੱਸ ਮੰਮੀ ਚੰਗਾ ਕਿਉਂ ਨਾ ਕਹਣਗੇ, ਮੈਂ ਆਪਣੇ ਘਰ ਚੱਲੀ ਆ।
ਹਾਂ
ਹਾਏ ਵੱਡੀ ਭਾਬੀ, ਬੀਬੀ ਕਹਿੰਦੀ ਸੀ ਨਾ, ਮੈਂ ਬੀਬੀ ਨੂੰ ਜਾ ਤੇ ਦੱਸਦਾ। ਹਾਏ ਵੱਡੀ ਭਾਬੀ,
ਹਾਏ ਮੰਮੀ ਵੇਖ ਲਓ, ਵੇਖਣ ਨੂੰ ਲੱਗਦਾ ਭੋਲੀ ਤੇ ਕਮਲੀ ਜਿਹੀ ਲੱਗਦੀ ਆ, ਝੱਟ ਵੇਲਾ ਭੱਜ ਕੇ ਚੱਲ ਗਈ ਆ।
ਆਹੋ
ਮੈਨੂੰ ਲੱਗਦਾ ਇਹਨੇ ਸਾਨੂੰ ਵੇਖ ਲਿਆ ਵਾ ਤੇ ਜਾ ਕੇ ਹੁਣ ਸਿੱਧਾ ਇਹਨਾਂ
ਵੇਖ ਕੇ ਗਈ ਆ, ਮੈਂ ਵੀ ਵੇਖੀ ਆ, ਤੇ ਹੁਣ ਜਾ ਕੇ ਮਾਂ ਨੂੰ ਦੱਸੂਗੀ ਨਾ।
ਮੰਮੀ ਨੂੰ ਦੱਸੂਗੀ ਜਾ ਕੇ। ਆ ਜਾਓ ਤੁਸੀਂ ਤਾਂ।
ਤੇ ਇੰਨਾ ਨੀ ਵੀ ਮੈਂ ਇੱਧਰ ਨੂੰ ਆਵਾਂ ਵੀ ਮੇਰੀ ਭਾਬੀ ਆਈ ਆ।
ਤੁਸੀਂ ਮੰਮੀ ਸੱਚ ਹੀ ਓਦਾਂ ਕਹਿੰਦੇ ਹੋ, ਕਿਤੇ ਮੇਰੇ ਭਾਬੀ ਭਾਬੀ ਕਰਦੇ ਦਾ ਮੂੰਹ ਸੁੱਕਦਾ ਹੁੰਦਾ ਸੀ ਇਹਦਾ, ਹੁਣ ਵੇਖ ਲਾ ਵੇਖ ਕੇ ਤੇ ਮੂੰਹ ਪਰਾਂ ਨੂੰ ਕਰਕੇ ਤੇ ਚੱਲ ਗਈ ਉਹ।
ਹਾਂ ਆਹ ਵੀ ਭੱਜ ਗਈ ਆ ਘਰ ਨੂੰ। ਹੁਣ ਵੇਖੀਏ ਗਾੜੀ ਉਹ ਕੀ ਕਰਦੇ ਆ ਤੇਰਾ ਸੱਸ ਸਹੁਰਾ।
ਬੀਬੀ
ਹਾਏ ਹਾਏ, ਸ਼ਦੈਣ ਆ ਗਈ ਆ।
ਬੀਬੀ, ਹਾਏ ਹਾਏ ਬੀਬੀ ਸਾਹ ਸਾਦੇ ਬੀਬੀ, ਭਾਬੀ ਆ ਗਈ ਵੱਡੀ।
ਕੀ ਹੋ ਗਿਆ ਵਾ? ਕਿਹੜੀ?
ਵੱਡੀ ਭਾਬੀ ਆਪਣੀ ਬੀਬੀ ਨਾਲ।
ਜੋਤੀ?
ਹਾਂ।
ਹਾਏ ਹਾਏ, ਤੇਰੇ ਮਰ ਜਾਣ, ਉਹ ਕਿੱਧਰ ਆ ਗਈ ਆ?
ਹਾਏ ਵੇਖ ਤੂੰ ਤੇ ਨਹੀਂ ਨਹੀਂ ਉਹਨਾਂ ਨੇ ਆਦੀ ਓ।
ਜਿੰਦਾ ਮਾਰ ਦਈਏ ਤੇ।
ਮੈਂ ਵੀ ਆਵਾਂ?
ਨੀ ਭੈਣਾ, ਤੂੰ ਇੱਥੇ ਬਹਿ ਜਾ, ਕਿਤੇ ਤੂੰ ਤੇ ਰੌਲਾ ਪਾਉਣ ਡਿਆ ਬੜਾ, ਇੱਕ ਆਵਾਜ਼ ਮਾਰੀ ਉਹਨੇ ਤੇ ਮੈਂ ਜਿੰਦਾ ਮਾਰ ਕੇ ਹੁਣੇ ਨਿਕਲ ਜਾਣਾ ਕਿਸੇ ਪਾਸੇ ਨੂੰ।
ਹਾਂ
ਬਾਹਰੋਂ ਜਿੰਦਾ ਮਾਰ ਕੇ ਤੂੰ ਨਾ ਅੰਦਰੋਂ ਕਿਤੇ ਆਵਾਜ਼ ਦੇ ਦੀ, ਜੇ ਕੁੰਡਾ ਖੜਕਾਉਣਗੀਆਂ, ਕੁਛ ਕਰਨਗੀਆਂ, ਤੂੰ ਵੀ ਨਾ ਗੁੰਮ ਹੋ ਜਾ ਇੱਥੇ। ਤੇ ਮੈਂ ਮੈਂ ਜਿੰਦਾ ਮਾਰ ਕੇ ਨਾ ਮੈਂ ਉਧਰ ਚਲ ਜਾਂਦੀ ਦੂਜਿਆਂ ਘਰਾਂ 'ਚ।
ਇੱਥੇ ਬਹਿ ਜਾ। ਮੈਂ ਵੀ ਮਿਲਣਾ ਭਾਬੀ ਨੂੰ।
ਨਹੀਂ ਮਰ ਪਰਾਂ ਜਾ ਕੇ, ਮੈਂ ਹੀ ਵੜ ਨਹੀਂ ਦੇਣੀ, ਤੂੰ ਮਿਲਣਾ ਵਾ, ਬਹਿ ਜਾ ਇੱਥੇ।
ਹਾਏ ਹਾਏ।
ਇਹਨੇ ਕਿੱਥੇ ਸ਼ਦੈਣ ਨੇ ਵੇਖ ਲਿਆ, ਕੀ ਪਤਾ ਹੁੰਦੀਆਂ ਵੀ ਕਿ ਨਹੀਂ, ਗਾੜੀ ਤੇ ਕੋਈ ਹੈ ਹੀ ਨਹੀਂ ਦਿਖਦਾ ਮੈਨੂੰ। ਚੱਲ ਅੱਛਾ, ਪਤਾ ਨਹੀਂ ਹੁੰਦਾ, ਇਹੋ ਜਿਹੀਆਂ ਇੱਕ ਸੱਚ ਵੀ ਬੋਲ ਦਿੰਦੀਆਂ ਹੁੰਦੀਆਂ।
ਬੀਬੀ, ਆ- ਆਦੀ ਭਾਬੀ?
ਨਹੀਂ, ਚੱਲ ਜਾ ਅੰਦਰ, ਕਿਤੇ ਆਵਾਜ਼ ਨਾ ਕੱਢਦੀ ਬਾਹਰ।
ਭਾਬੀ, ਹਾਏ ਆਪੀ ਭਾਬੀ ਆ। ਹਾਏ ਹਾਏ ਬੀਬੀ।
ਚੁੱਪ ਕਰ ਜਾ, ਕੀ ਬਿਮਾਰੀ ਤੈਨੂੰ?
ਛੇਤੀ ਹੋ ਗਿਆ, ਆਪੀ ਭਾਬੀ ਆ।
ਤੇ ਆਪਣੀ ਭਾਬੀ, ਤੈਨੂੰ ਪਤਾ ਆਪਣੀ ਭਾਬੀ ਆ?
ਹਾਂ।
ਕੀ ਕੋ ਹੋਣ ਡਿਆ ਸਾਡੇ ਨਾਲ, ਤੈਨੂੰ ਸਮਝ ਨਹੀਂ ਲੱਗਦੀ?
ਹਾਏ ਤੇ
ਜੇ ਆਪਣੀ ਭਾਬੀ ਨੂੰ ਤੂੰ ਕਰਦੀ ਇੱਥੇ, ਤੂੰ ਵੀ ਲੈ ਕੇ ਆਪਣੇ ਖਸਮ ਨੂੰ ਚੱਲ ਘਰ ਨੂੰ। ਤੁਹਾਨੂੰ ਕੀ ਕਰਨਾ ਇੱਥੇ ਘਰ ਜਵਾਈ ਬਣਾਇਆ ਫਿਰ?
ਹਾਏ, ਬੂਹਾ ਤਰੋਂਦੀ ਸੀ ਨਾ।
ਖੜਕਾ ਲੈਂਦੇ, ਤੂੰ ਚੁੱਪ ਕਰ ਜਾ, ਮੈਂ ਨਹੀਂ ਗੁੰਮ ਹੋ ਜਾ। ਤੈਨੂੰ ਮੈਂ ਆਖਿਆ, ਤੈਨੂੰ ਮੈਂ ਅੱਗੇ ਇੱਥੇ ਅੰਦਰ ਕਹਿ ਕੇ ਗਈ ਆ ਵੀ ਤੂੰ ਕੂਵੀਂ ਨਾ, ਕੋਈ ਆਵਾਜ਼ ਮਾਰੂ ਆਵਾਜ਼ ਨਾ ਦਵੀਂ, ਤੇ ਤੂੰ ਮੇਰੇ ਮਗਰ ਕੀ ਲੈਣ ਗਈ? ਪਹਿਲਾਂ ਮੈਨੂੰ ਇਹ ਗੱਲ ਦੱਸ।
ਮੈਂ ਭਾਬੀ ਨੂੰ ਮਿਲਦੇ ਆਈ।
ਤੇਰੀਆਂ ਬਾਹਾਂ ਆਕੜੀਆਂ ਭਾਬੀ ਕੋਲੋਂ? ਮੈਨੂੰ ਸਾਹ ਚੜਾਤਾ, ਮੇਰਾ ਕੋਲ ਜੀ ਕਰਨ ਡਿਆ ਵੀ ਤੈਨੂੰ ਮੈਂ ਤਪਾਲਦਾ। ਕਿਤੇ ਹੁਣ ਬਾਹਰ ਨਾ ਨਿਕਲ ਜੀ, ਕਿਤੇ ਕਿਤੇ ਬਾਹਰ ਨਾ ਨਿਕਲ ਜੀ ਹੁਣ।
ਬੀਬੀ, ਅਮ, ਚਾਹ ਪਾਣੀ ਨਹੀਂ ਦੇਣਾ ਉਹਨੂੰ?
ਤੈਨੂੰ ਦੱਸਾਂ ਪਤਾ ਮੈਂ ਚਾਹ ਪਾਣੀ, ਮੈਂ ਤੈਨੂੰ ਆਖੜੀ ਵੜ ਨਹੀਂ ਦੇਣਾ, ਤੂੰ ਚਾਹ ਪਾਣੀ ਦੀ ਗੱਲ ਕਰਨ ਡਈ ਆ।
ਹਾਏ, ਤੇ ਵਿਚਾਰੀ ਇੰਨੀ ਦੂਰ ਬੱਚੇ ਬੈਠ।
ਗੁੰਮ ਹੋ ਜਾ, ਗੁੰਮ ਹੋ ਜਾ।